ਵਾਹਿਗੁਰੂ ਜੀ, ਗੁਰਮੰਤਰ ਕੀ ਆ ਤੇ ਨਾਮ ਕਿਵੇਂ ਜਪਣਾ ਹੈ ਜੀ?
ਹਾਂਜੀ ਵਾਹਿਗੁਰੂ ਜੀ, ਨਾਮ ਜਿਹੜਾ ਆ ਨਾ, ਭਾਈ ਗੁਰਦਾਸ ਜੀ ਰੈਫਰੈਂਸ ਦਿੰਦੇ ਆ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਜਿਹੜਾ ਵਾਹਿਗੁਰੂ ਸ਼ਬਦ ਆ, ਇਹਨੂੰ ਵਾਰ-ਵਾਰ ਆਪਾਂ ਰਿਪੀਟ ਕਰਨਾ ਆ, ਵਾਹਿਗੁਰੂ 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 ਕਰਨਾ ਆ ਤੇ ਜਪਣਾ ਆ ਬੈਠ ਕੇ, ਚੌਂਕੜਾ ਮਾਰ ਕੇ, ਅੱਖਾਂ ਬੰਦ ਕਰਕੇ ਤੇ ਧਿਆਨ ਆਪਣਾ ਕੰਨਾਂ ਵਿੱਚ ਟਿਕਾਉਣਾ। ਵਾਹਿਗੁਰੂ ਕੰਨ ਹੀ ਸਾਡਾ ਧਿਆਨ ਆ ਤੇ ਆਪਣੇ ਰਸਨਾ ਨਾਲ ਆਪੇ ਬੋਲਣਾ ਆ ਤੇ ਆਪਣੇ ਕੰਨਾਂ ਨਾਲ ਆਪੇ ਸੁਣਨਾ ਆ। ਧੁਨ ਮੇ ਧਿਆਨ, ਧਿਆਨ ਮੇ ਜਾਣਿਆ। ਤੇ ਬਸ ਵਾਹਿਗੁਰੂ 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 ਬਹੁਤ ਪਿਆਰ ਨਾਲ ਕਰੀ ਜਾਣਾ ਆ। ਇਹਦੇ ਵਿੱਚ ਕੋਈ ਮੈਥਡ, ਕੋਈ ਵਿਧੀ, ਕੋਈ ਖਾਸ ਢੰਗ ਵਰਤਣ ਦੀ ਲੋੜ ਨਹੀਂ ਗੀ। ਗੁਰੂ ਸਾਹਿਬ ਆਪੇ ਹੀ ਕਰਾ ਲੈਂਦੇ ਆ, ਸਿਰਫ ਆਪਾਂ ਵਾਹਿਗੁਰੂ ਵਾਹਿਗੁਰੂ ਕਹਿਣਾ ਆ। ਵਾਹਿਗੁਰੂ ਵਾਹਿਗੁਰੂ ਕਰਦੇ ਆ, ਸਾਡਾ ਜਿਹੜਾ ਆ ਮਨ ਹੌਲੀ ਹੌਲੀ ਇਸ ਸ਼ਬਦ ਵਿੱਚ ਟਿਕਣ ਲੱਗ ਪੈਣਾ ਆ ਤੇ ਇਹ ਤੋਂ ਬਾਅਦ ਸਾਡੀ ਅਗਲੀ ਖੇਡ ਜਿਹੜੀ ਗੁਰੂ ਸਾਹਿਬ ਨੇ ਸ਼ੁਰੂ ਕਰਨੀ ਆ। ਸੋ ਇਹਦੇ ਵਿੱਚ ਕੋਈ ਬਾਹਲੇ ਢੰਗ ਤਰੀਕੇ ਵਰਤਣ ਦੀ ਲੋੜ ਨਹੀਂ। ਗੁਰੂ ਸਾਹਿਬ ਕਹਿੰਦੇ ਆ, ਮੈਂ ਹਰ ਆਰਾਧਨਾ ਜਾਣਾ ਰੇ, ਮੈਂ ਹਰ ਹਰ ਗੁਰ ਗੁਰ ਕਰਤਾ ਰੇ। ਸਿਰਫ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ।
ਨਾਲੇ ਵਾਹਿਗੁਰੂ ਜੀ, ਜਿਵੇਂ ਗੁਰੂ ਸਾਹਿਬ ਆਪਾਂ ਨੂੰ ਕਹਿੰਦੇ ਨੇ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਕਹਿੰਦੇ ਵੀ ਜਦੋਂ ਆਪਾਂ ਨੂੰ ਪੰਜ ਪਿਆਰੇ ਦਾਤ ਦਿੰਦੇ ਨੇ ਨਾ, ਅੰਮ੍ਰਿਤ ਦੀ ਦਾਤ ਜਦੋਂ ਆਪਾਂ ਨੂੰ ਮਿਲਦੀ ਏ, ਪੰਜ ਪਿਆਰੇ ਸਿਰ ਤੇ ਹੱਥ ਰੱਖ ਕੇ ਬੋਲਦੇ ਨੇ, ਗੁਰੂ ਪਾਤਸ਼ਾਹ ਆਪ ਉਦਣ ਵਰਤਦੇ ਨੇ, ਪੰਜਾਂ 'ਚ ਬੋਲਦੇ ਨੇ, ਪੁੱਤਰ ਬੋਲ ਵਾਹਿਗੁਰੂ, ਬੋਲ ਵਾਹਿਗੁਰੂ। ਉਦਣ ਆਪਾਂ ਨੂੰ ਵਾਹਿਗੁਰੂ ਜਿਹੜਾ ਗੁਰਮੰਤਰ ਏ ਉਹ ਦ੍ਰਿੜ ਕਰਾਉਂਦੇ ਨੇ, ਪੁੱਤਰ ਤੁਸੀਂ ਅੱਜ ਤੋਂ ਬਾਅਦ ਇਹੀ ਨਾਮ ਜਪਣਾ ਹੈ। ਜਿਵੇਂ ਗੁਰਬਾਣੀ ਆਪਾਂ ਨੂੰ ਕਹਿੰਦੀ ਹੈ, ਕੇਵਲ ਨਾਮ ਜਪੋ ਰੇ ਪ੍ਰਾਣੀ, ਪਰੋ ਏਕ ਕੀ ਸ਼ਰਨਾ। ਜਿੱਦਣ ਆਪਾਂ ਇੱਕ ਦੀ ਸ਼ਰਨ ਆਉਂਦੇ ਹਾਂ, ਉਦਣ ਆਪਾਂ ਨਾਮ ਵੀ ਦੱਸਦਾ ਆਪਾਂ ਨਾਮ ਕਿਹੜਾ ਜਪਣਾ।
ਵਾਹਿਗੁਰੂ ਜੀ, ਆਪਾਂ ਪੰਜ ਪਿਆਰਿਆਂ ਤੋਂ ਬਿਨਾਂ ਕਿਸੇ ਹੋਰ ਤੋਂ ਵੀ ਨਾਮ ਲੈ ਸਕਦੇ ਹਾਂ ਜੀ?
ਨਹੀਂ ਵਾਹਿਗੁਰੂ ਜੀ, ਨਾਮ ਜਿਹੜਾ ਆ ਨਾਮੀ ਦਾ ਆ। ਨਾਮੀ ਕੌਣ ਆ? ਵਾਹਿਗੁਰੂ, ਅਕਾਲ ਪੁਰਖ ਵਾਹਿਗੁਰੂ। ਤੇ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ, ਜੋ ਮਰਜ਼ੀ ਨਾਂ ਦੇ ਲਓ ਉਹਨੂੰ, ਗੁਰੂ ਪਾਤਸ਼ਾਹ ਦੇ ਰੂਪ ਦੇ ਵਿੱਚ ਦਸਾਂ ਪਾਤਸ਼ਾਹਾਂ ਦੇ ਵਿੱਚ ਵਿਚਰ ਕੇ ਤੇ ਅੱਜ ਗੁਰੂ ਦੀ ਗੱਦੀ ਜਿਹੜੀ ਆ, ਸੱਚੇ ਗੁਰੂ ਦੀ, ਪੂਰੇ ਗੁਰੂ ਦੀ ਗੱਦੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਆ। ਸੋ ਉਹਨਾਂ ਤੋਂ ਹੀ ਆਪਾਂ ਨਾਮ ਲੈ ਸਕਦੇ ਹਾਂ। ਨਾਮ ਦੀ ਅਥਾਰਟੀ ਸਿਰਫ ਤੇ ਸਿਰਫ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਆ। ਤੇ ਪੰਜਾਂ ਸਿੰਘਾਂ ਦੇ ਪੰਜਾਂ ਸਰੀਰਾਂ ਦੇ ਵਿੱਚ ਦਸਵੇਂ ਪਾਤਸ਼ਾਹ, ਦਸੇ ਪਾਤਸ਼ਾਹੀਆਂ ਆਪ ਵਰਤ ਕੇ ਰੱਬ ਪਰਮਾਤਮਾ ਆਪਣੇ ਜੀਵ ਪੁੱਤਰ ਨੂੰ ਨਾਮ ਦੀ ਦਾਤ ਦਿੰਦਾ ਆ। ਸਮਰੱਥ ਗੁਰੂ ਸਿਰ ਤੇ ਹੱਥ ਧਰ ਕੇ ਕਹਿੰਦਾ ਆ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਦ੍ਰਿੜਕਾਉਂਦੇ ਆ, ਕਹਿੰਦੇ ਬੋਲ ਵਾਹਿਗੁਰੂ, ਬੋਲ ਵਾਹਿਗੁਰੂ। ਸੋ ਇਹ ਨਾਮ ਹੈਗਾ ਆ ਇੱਕ ਅਕਾਲ ਪੁਰਖ ਵਾਹਿਗੁਰੂ ਦਾ। ਇਦੂ ਬਿਨਾਂ ਜੋ ਵੀ ਆ ਉਹ ਸਭ ਦੁਕਾਨਾਂ ਹੱਟੀਆਂ ਆ, ਕੱਚੇ ਗੁਰੂ ਆ, ਕਾਚੇ ਗੁਰ ਤੇ ਮੁਕਤ ਨਾ ਹੋਈ। ਇਸ ਕਰਕੇ ਸਾਨੂੰ ਪੂਰੇ ਗੁਰੂ ਤੋਂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਹੀ ਨਾਮ ਲੈਣਾ, ਉਹੀ ਨਾਮ ਸਾਨੂੰ ਰੱਬ ਨੂੰ ਮਿਲਾ ਸਕਦਾ ਆ। ਵਾਹਿਗੁਰੂ ਗੁਰਮੰਤਰ ਹੀ ਸਾਨੂੰ ਰੱਬ ਤੱਕ ਪਹੁੰਚਾ ਸਕਦਾ ਆ।
ਬਾਕੀ ਸਾਰੇ ਕੱਚੇ ਗੁਰੂ ਆ ਤੇ ਉਹਨਾਂ ਦਾ ਨਾਮ ਵੀ ਕੱਚਾ ਆ। ਇਹ ਨਾਮ ਜਿਹੜਾ ਆ ਜੁਗਾਂ ਜੁਗੰਤਰਾਂ ਤੋਂ ਇਹੀ ਨਾਮ ਚੱਲਦਾ ਆ ਰਿਹਾ। ਹਾਂਜੀ।
ਨਾਲੇ ਵਾਹਿਗੁਰੂ ਜੀ ਇੱਕ ਗੱਲ ਹੋਰ ਏ, ਆਪਾਂ ਨੂੰ ਬਹੁਤ ਸਵਾਲ ਆਉਂਦੇ ਨੇ ਕਈ ਵਾਰੀ ਹਨਾ ਆਮ ਸੰਗਤ ਦੇ, ਵੀ ਜੀ ਨਾਮ ਇਹ ਜਿਹੜਾ ਸਿਰਫ ਦਸਵੇਂ ਪਾਤਸ਼ਾਹ ਨੇ ਦ੍ਰਿੜ ਕਰਾਇਆ ਸੀ ਸੋਲਾਂ ਸੌ ਨੜਿਨਵੇਂ ਵਿਸਾਖੀ ਤੇ। ਵਾਹਿਗੁਰੂ ਜੀ ਅਸਲ 'ਚ ਗੱਲ ਇੱਦਾਂ ਵੀ ਨਾਮ ਹੈ ਜਿਹੜਾ ਬਹੁਤ ਟਾਈਮ ਦਾ ਚੱਲਿਆ ਆਉਂਦਾ। ਜੇ ਆਪਾਂ ਦੇਖਦੇ ਹਾਂ ਭਗਤਾਂ ਤੋਂ ਵੀ ਗੁਰੂ ਸਾਹਿਬ ਹੀ ਨਾਮ ਦ੍ਰਿੜ ਕਰਾਉਂਦੇ ਸੀ ਤੇ ਭਗਤਾਂ ਦੇ ਵਿੱਚ ਵੀ ਗੁਰੂ ਸਾਹਿਬ ਨੇ ਭਗਤਾਂ ਨੂੰ ਆਪ ਨਾਮ ਦਿੱਤਾ। ਜੇ ਆਪਾਂ ਭਗਤਾਂ ਦੀ ਅੱਜ ਬਾਣੀ ਦੇਖਦੇ ਹਾਂ, ਗੁਰੂ ਸਾਹਿਬ ਇਹੀ ਗੱਲ ਕਹਿੰਦੇ ਨੇ ਨਾ, ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਹਿੰਦੇ ਜਿੱਦਾਂ ਉਹਨਾਂ ਨੇ ਨਾਮ ਜਪਿਆ ਭਾਈ ਉੱਦਾਂ ਨਾਮ ਜਪੋ। ਹੁਣ ਦੇਖੋ ਉਹਨਾਂ ਭਗਤਾਂ ਨੂੰ ਵੀ ਉਹੀ ਪੂਰੇ ਗੁਰੂ ਨੇ ਨਾਮ ਦਿੱਤਾ। ਗੁਰੂ ਇਹ ਜਿਹੜਾ ਆਦਿ ਏ, ਉਹ ਆਦਿ ਜੁਗਾਦਿ ਜੁਗੋ ਜੁਗ ਪੂਰਾ ਪਰਮੇਸ਼ਰ, ਉਹ ਪੂਰਾ ਪਰਮੇਸ਼ਰ ਹੈ ਜਿਹੜਾ ਗੁਰੂ ਹੈ ਆਪਣਾ, ਉਹ ਉਹਨੇ ਭਗਤਾਂ ਨੂੰ ਨਾਮ ਦਿੱਤਾ, ਉਹਨੇ ਫਿਰ ਸਾਰਿਆਂ ਨੂੰ। ਫਿਰ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੱਥੇ ਆਪਣਾ ਪ੍ਰਕਾਸ਼ ਹੋਇਆ, ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਦਾ, ਫਿਰ ਉਦੋਂ ਤੋਂ ਗੁਰੂ ਸਾਹਿਬ ਜੀ ਆਪ ਖੁਦ ਨਾਮ ਦਿੰਦੇ ਰਹੇ ਨੇ, ਅੱਗੇ ਨਾਮ ਵੰਡਦੇ ਰਹੇ ਨੇ, ਉਹਨੂੰ ਚਰਨ ਪੌਲ ਕਹਿੰਦੇ ਸੀ। ਇਹਦੀ ਆਥੈਂਟਿਸਿਟੀ ਆਪਾਂ ਲੈਣੀ ਹੈ ਬਾਣੀ ਦੇ ਵਿੱਚ, ਤੀਸਰੇ ਪਾਤਸ਼ਾਹ ਦੀ ਆਨੰਦ ਦੀ ਬਾਣੀ ਆਉਂਦੀ ਹੈ, ਆਪਣੀ ਸਾਰੀ ਕੌਮ ਅੱਜ ਪੜ੍ਹਦੀ ਹੈ, ਉਹਦੇ ਵਿੱਚ ਅੰਮ੍ਰਿਤ ਦੀ ਗੱਲ ਆਉਂਦੀ ਹੈ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਵੀ ਭਾਈ ਜਿਹੜਾ ਅੰਮ੍ਰਿਤ ਦੇਵੀ ਦੇਵਤੇ ਲੱਭਦੇ ਫਿਰਦੇ ਨੇ ਉਹ ਕਿੱਥੋਂ ਮਿਲਿਆ? ਗੁਰੂ ਤੋਂ। ਇਹ ਆਥੈਂਟਿਸਿਟੀ ਹੈ ਵੀ ਗੁਰੂ ਸਾਹਿਬ ਉਹ ਟਾਈਮ ਨਾਮ ਦੀ ਦਾਤ ਦਿੰਦੇ ਸੀ, ਅੰਮ੍ਰਿਤ ਦੀ ਦਾਤ ਉਦੋਂ ਵੀ ਦਿੰਦੇ ਰਹੇ ਨੇ। ਫਿਰ ਉਸ ਤੋਂ ਬਾਅਦ ਜਦੋਂ ਸੋਲਾਂ ਸੌ ਨੜਿਨਵੇਂ ਆਈ, ਗੁਰੂ ਸਾਹਿਬ ਨੇ ਫਿਰ ਅਸਲ ਦੇ ਵਿੱਚ ਤਾਂ ਉਹਨਾਂ ਨੇ ਨਾਮ ਇੱਦਾਂ ਦੇਣਾ ਸ਼ੁਰੂ ਕਰਿਆ, ਖੰਡੇ ਦੀ ਪੌਲ ਤਾਂ ਸ਼ੁਰੂ ਕਰੀ ਕਿਉਂਕਿ ਗੁਰੂ ਸਾਹਿਬ ਨੇ ਵਿੱਚੋਂ ਸਰੀਰ ਨੂੰ ਐਲੀਮੀਨੇਟ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਦੇਣੀ ਸੀ। ਜੋਤ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰੱਖਤੀ ਤੇ ਜਿਹੜੀ ਜੁਗਤ ਏ ਸਾਰੀ ਉਹ ਖਾਲਸੇ ਪੰਥ ਨੂੰ ਦੇਤੀ। ਫਿਰ ਉਸ ਤੋਂ ਬਾਅਦ ਹੁਣ ਪੰਥ ਇਕੱਠਾ ਹੋ ਕੇ ਨਾਮ ਦਿੰਦਾ, ਕੋਈ ਇਕੱਲਾ ਬੰਦਾ ਨਾਮ ਦੇ ਹੀ ਨਹੀਂ ਸਕਦਾ। ਨਾਮ ਸਿਰਫ ਉਦੋਂ ਹੀ ਦੇ ਸਕਦੇ ਆ ਜਦੋਂ ਪੰਜ ਸਿੰਘ ਇਕੱਠੇ ਨੇ, ਗੁਰੂ ਸਾਹਿਬ ਦਾ ਗੁਰੂ ਗ੍ਰੰਥ ਸਾਹਿਬ ਦਾ ਉੱਥੇ ਪ੍ਰਕਾਸ਼ ਹੈ, ਸਿਰਫ ਉਦੋਂ ਹੀ ਅੰਮ੍ਰਿਤ ਦੀ ਦਾਤ ਦਿੱਤੀ ਜਾ ਸਕਦੀ ਹੈ।
ਇਹ ਨਾਮ ਵਾਹਿਗੁਰੂ ਆਦਿ ਜੁਗਾਦੀ ਆ ਤੇ ਅੰਮ੍ਰਿਤ ਛਕਾਉਣ ਦੀ ਵਿਧੀ ਜਿਹੜੀ ਆ ਸੋਲਾਂ ਸੌ ਨੜਿਨਵੇਂ ਚ ਗੁਰੂ ਪਾਤਸ਼ਾਹ ਨੇ ਖੰਡੇ ਬਾਟੇ 'ਚ ਕਨਵਰਟ ਕੀਤੀ ਆ। ਉਦੋਂ ਪਹਿਲਾਂ ਚਰਨ ਪੌਲ ਹੁੰਦੀ ਸੀਗੀ ਤੇ ਭਗਤਾਂ ਨੂੰ, ਪੁਰਾਤਨ ਆਦਿ ਭਗਤਾਂ ਨੂੰ ਵੀ ਗੁਰੂ ਸਾਹਿਬ ਨੇ ਹੀ ਨਾਮ ਦਿੱਤੀ ਆ ਸੂਖਸ਼ਮ ਰੂਪ ਦੇ ਵਿੱਚ, ਸੂਖਮ ਰੂਪ ਦੇ ਵਿੱਚ। ਜਿਹੜੇ ਅੱਜ ਸਾਨੂੰ ਦਰਸ਼ਨ ਹੁੰਦੇ ਨਾ ਦਸਾਂ ਪਾਤਸ਼ਾਹੀਆਂ ਦੇ, ਇਹੀ ਦਰਸ਼ਨ ਚੌਦਾਂ ਸੌ ਉਣਹੱਤਰ ਤੋਂ ਪਹਿਲਾਂ ਵੀ ਹੁੰਦੇ ਸੀਗੇ। ਸੂਖਸ਼ਮ ਰੂਪ ਵਿੱਚ ਆ ਕੇ ਗੁਰੂ ਸਾਹਿਬ ਜਿਹੜਾ ਰੱਬ ਦੀ ਭਗਤੀ ਕਰਦਾ ਸੀ ਉਹਦੇ ਸਿਰ ਤੇ ਹੱਥ ਰੱਖ ਕੇ ਨਾਮ ਦੀ ਦਾਤ ਦਿੰਦੇ ਸੀਗੇ। ਤੇ ਉਹਦਾ ਰੈਫਰੈਂਸ ਗੁਰਬਾਣੀ ਵਿੱਚ ਇੱਦਾਂ ਆ, ਗੁਰੂ ਪਾਤਸ਼ਾਹ ਕਹਿੰਦੇ, ਸ੍ਰੀ ਗੁਰੂ ਸਾਹਿਬ ਸਭ ਉੱਪਰ ਕਰੀ ਕਿਰਪਾ, ਸਤਜੁਗ ਜਿਨ ਧਰੂ ਪਰ, ਸ੍ਰੀ ਪ੍ਰਹਿਲਾਦ ਭਗਤ ਉਧਰੀਅਨ, ਹਸਤ ਕਮਲ ਮਾਥੇ ਪਰ ਧਰੀਅਨ। ਸੋ ਗੁਰੂ ਪਾਤਸ਼ਾਹ ਨੇ ਕਿਰਪਾ ਕਰਕੇ ਇਹਨਾਂ ਭਗਤਾਂ ਦੇ ਸਿਰ ਤੇ ਹੱਥ ਰੱਖ ਕੇ ਨਾਮ ਦੀ ਦਾਤ ਦਿੱਤੀ ਆ। ਫਿਰ ਜਿਹੜੇ ਭਗਤਾਂ ਦੀ ਬਾਣੀ ਆਉਂਦੀ ਆ ਭਗਤ ਕਬੀਰ ਜੀ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਨਾਂ ਬਾਰੇ ਲਿਖਿਆ ਹੈ ਗੁਰੂ ਸਾਹਿਬ ਨੇ, ਗੁਰ ਦੀਨੀ ਵਸਤ ਕਬੀਰ ਕੋ ਲੇਵੋ ਵਸਤ ਸੰਭਾਲ, ਕਬੀਰ ਦੀਨੀ ਸੰਸਾਰ ਕੋ ਲੀਨੀ ਜਿਸ ਮਸਤਕ ਭਾਗ। ਸੋ ਗੁਰੂ ਪਾਤਸ਼ਾਹ ਨੇ ਕਬੀਰ ਨੂੰ ਦਾਤ ਦਿੱਤੀ ਹੈ ਇਸੇ ਨਾਮ ਦੀ, ਵਾਹਿਗੁਰੂ ਗੁਰਮੰਤਰ ਦਿੱਤਾ ਆ। ਤੇ ਭਗਤਾਂ ਨੇ ਗਾਹਾਂ ਫਿਰ ਸੰਸਾਰ ਨੂੰ ਜਿਹੜਾ ਜਿਹੜਾ ਵੀ ਭਗਤੀ ਕਰਨੀ ਚਾਹੁੰਦਾ ਸੀ ਉਹਨੂੰ ਗਾਹਾਂ ਇਹ ਦਾਤ ਚਰਨ ਪੌਲ ਦਿੱਤੀ ਆ। ਤੇ ਸੋਲਾਂ ਸੌ ਨੜਿਨਵੇਂ ਵਿੱਚ ਗੁਰੂ ਪਾਤਸ਼ਾਹ ਨੇ ਆ ਕੇ ਮੱਥੇ ਤੇ ਹੱਥ ਰੱਖ ਕੇ ਚਰਨ ਪੌਲ ਦਿੰਦੇ ਸੀਗੇ ਤੇ ਗੁਰੂ ਪਾਤਸ਼ਾਹ ਨੇ ਸੋਲਾਂ ਸੌ ਨੜਿਨਵੇਂ ਦੇ ਵਿੱਚ ਆ ਕੇ ਇਹ ਜਿਹੜੀ ਆ ਦਾਤ ਖੰਡੇ ਬਾਟੇ ਵਿੱਚ ਕਨਵਰਟ ਕੀਤੀ ਆ।
ਤੇ ਵਾਹਿਗੁਰੂ ਜੀ, ਕਈ ਵਾਰ ਕਿਤੇ ਜਾਂਦੇ ਹੋਈਦਾ ਤੇ ਬੱਸ ਵਿੱਚ ਹੋਈਦਾ ਤੇ ਜਾਂ ਫਿਰ ਕੋਈ ਨਾਲ ਹੁੰਦਾ, ਤੇ ਉਸ ਟਾਈਮ ਫਿਰ ਆਪਾਂ ਸਿਮਰਨ ਕਿਵੇਂ ਕਰ ਸਕਦੇ ਹਾਂ?
ਹਾਂਜੀ ਵਾਹਿਗੁਰੂ ਜੀ, ਇੱਕ ਤਾਂ ਜਿੱਦਾਂ ਭਾਈ ਸਾਹਿਬ ਨੇ ਹੁਣੇ ਦੱਸਿਆ ਸੀਗਾ ਕਿ ਬੋਲ ਕੇ ਆਪਾਂ ਵਾਹਿਗੁਰੂ ਕਰਨਾ ਤਾਂ ਕੰਨਾਂ ਨਾਲ ਸੁਣਨਾ, ਇਹ ਤਾਂ ਹੈਗਾ ਸਭ ਤੋਂ ਬੈਸਟ ਸਟਾਰਟਿੰਗ ਦੀ ਸਟੇਜ। ਹੁਣ ਕਈ ਵਾਰੀ ਕਈ ਕੁਐਸਚਨ ਆਉਂਦੇ ਆ ਜੀ ਘਰ 'ਚ, ਜਿੱਦਾਂ ਕਈ ਵਾਰੀ ਸਿਮਰਨ ਕੋਈ ਕਰਨ ਨਹੀਂ ਦਿੰਦਾ, ਆਪਾਂ ਬੱਸ 'ਚ ਡਾਕਟਰ ਦੇ ਗਏ ਹਾਂ, ਸਕੂਲੇ ਬੈਠੇ ਹਾਂ, ਕੋਈ ਲਾਗੇ ਬੈਠਾ, ਫਿਰ ਤੁਸੀਂ ਕੀ ਕਰ ਸਕਦੇ ਆ, ਜਿੱਦਾਂ ਆਪਣੇ ਮੂੰਹ 'ਚ ਹੀ ਜਿੱਦਾਂ ਵਾਹਿਗੁਰੂ ਹੌਲੀ ਹੌਲੀ ਨਾ ਅੰਦਰ ਹੀ ਆ ਵਾਹਿਗੁਰੂ ਵਾਹਿਗੁਰੂ ਬੋਲੀ ਜਾਣਾ, ਬਾਹਲਾ ਉੱਚੀ ਨਹੀਂ ਕਰਨਾ, ਅੰਦਰ ਹੀ ਕੁਆਇਟ। ਫਿਰ ਜੇ ਬਿਲਕੁਲ ਪਤਾ ਤੁਸੀਂ ਬਿਲਕੁਲ ਹੀ ਡਿਸਟਰਬ ਨਹੀਂ ਕਰਨਾ ਚਾਹੁੰਦੇ ਕਿਸੇ ਨੂੰ, ਕੋਈ ਬਿਲਕੁਲ ਕੁਆਇਟ ਬੈਠਾ ਦੱਸਣਾ ਨਹੀਂ ਚਾਹੁੰਦੇ, ਫਿਰ ਤੁਸੀਂ ਮਾਈਂਡ 'ਚ ਲੈ ਜਾਓ ਆਪਣੇ, ਜਿੱਦਾਂ ਮੱਥੇ ਦੇ ਵਿੱਚ ਸੁਰਤੀ 'ਚ ਕਹਿ ਦਿੰਦੇ ਆ, ਉੱਥੇ ਵਾਹਿਗੁਰੂ ਵਾਹਿਗੁਰੂ ਸਿਮਰਨ ਕਰੀ ਜਾਣਾ। ਉਹ ਕੁਆਇਟ ਹੈ, ਕਿਸੇ ਨੂੰ ਵੀ ਨਹੀਂ ਪਤਾ ਲੱਗਣਾ, ਨਾ ਤੁਹਾਡੀ ਜ਼ਬਾਨ ਹਿੱਲਣੀ ਹੈ, ਜੀਭ ਹਿੱਲਣੀ ਆ, ਤੁਹਾਡਾ ਸੁਰਤੀ 'ਚ ਬਹੁਤ ਆਨੰਦ ਤੁਸੀਂ ਦੇਖੋਗੇ। ਉਹ ਜਿੱਦਾਂ ਥੋੜ੍ਹੀ ਹਾਈ ਸਟੇਜ ਆ, ਪਹਿਲੇ ਬੋਲ ਕੇ ਹੁੰਦਾ, ਫਿਰ ਜੀਭ ਨਾਲ ਹੋ ਜਾਂਦਾ, ਫਿਰ ਸੁਰਤੀ 'ਚ ਜਾਈਦਾ। ਇਹ ਜਿੱਦਾਂ ਵੀ ਤੁਹਾਨੂੰ ਆਨੰਦ ਆਉਂਦਾ, ਉਹ ਗੁਰੂ ਸਾਹਿਬ ਆਪੇ ਨਾ ਤੁਹਾਡਾ ਚੇਂਜ ਹੋਈ ਜਾਣਾ ਸਾਰਾ ਕੁਛ, ਸਰ ਸਿਰ ਇਹ ਜਿੱਦਾਂ ਹੌਲੀ ਹੌਲੀ।
ਵਾਹਿਗੁਰੂ ਜੀ, ਨਾਲੇ ਜਿੱਦਾਂ ਆਪਾਂ ਹੁਣ ਕਿਤੇ ਬੱਸ 'ਚ ਜਾ ਰਹੇ ਹਾਂ, ਕਿਤੇ ਜਾ ਰਹੇ ਹਾਂ, ਕਈ ਵਾਰੀ ਆਪਾਂ ਨੂੰ ਹੁੰਦਾ ਮੂੰਹ 'ਚੋਂ ਆਪਣੇ ਤੋਂ ਹੁਣ ਬੋਲਿਆ ਨਹੀਂ ਨਾ ਜਾਂਦਾ, ਆਪਣੇ ਤੋਂ ਰਸਨਾ ਨਾਲ ਨਾਮ ਨਹੀਂ ਜਪਿਆ ਜਾ ਰਿਹਾ। ਉਹ ਟਾਈਮ ਜਿਵੇਂ ਭਾਈ ਸਾਹਿਬ ਨੇ ਦੱਸਿਆ, ਆਪਣੇ ਸੁਰਤੀ ਦੇ ਵਿੱਚ ਨਾਮ ਲੈ ਜਾਓ, ਸੁਰਤ 'ਚ ਨਾਮ ਜਪੋ। ਤੇ ਇੱਕ ਹੋਰ ਤਰੀਕਾ ਵਾਹਿਗੁਰੂ ਜੀ, ਆਪਣੇ ਸਾਹ ਫੜੋ। ਤੁਸੀਂ ਇੱਕ ਚੀਜ਼ ਦੇਖੋਗੇ, ਜਦੋਂ ਸਾਹ ਅੰਦਰ ਜਾਂਦਾ ਉਹ ਵਾਹੇ ਕਹਿੰਦਾ, ਬਾਹਰ ਆਉਂਦਾ ਗੁਰੂ ਕਹਿੰਦਾ। ਦੇਖੋ ਤੁਸੀਂ, ਤੁਹਾਡਾ ਸਾਹ ਆਪਣੇ ਆਪ ਹੀ ਵਾਹਿਗੁਰੂ ਕਰ ਰਿਹਾ, ਤੁਹਾਨੂੰ ਕਿਤੋਂ ਬਾਹਰੋਂ ਸੁਣਨ ਦੀ ਲੋੜ ਨਹੀਂ ਪੈਣੀ, ਤੁਹਾਡੇ ਅੰਦਰ ਆਪੇ ਵਾਹਿਗੁਰੂ ਚੱਲ ਰਿਹਾ, ਆਟੋਮੈਟਿਕ ਵਾਹਿਗੁਰੂ ਨੇ ਤੁਹਾਡੇ ਹਰ ਸਾਹ ਨਾਲ ਵਾਹਿਗੁਰੂ ਚਲਾਇਆ ਹੋਇਆ। ਨਾਲੇ ਗੁਰੂ ਸਾਹਿਬ ਵੀ ਕਹਿੰਦੇ ਨੇ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੇ। ਜਿਹੜਾ ਹਰ ਸਾਹ ਨਾਲ ਨਾਮ ਜਪਦਾ ਭਾਈ, ਮੈਨੂੰ ਤਾਂ ਉਹ ਚੰਗਾ ਲੱਗਦਾ। ਹੁਣ ਆਪਣਾ ਸਾਹ ਫੜੋ ਤੇ ਹਰ ਸਾਹ ਨਾਮ ਆਪੇ ਹੀ ਜਪ ਰਿਹਾ ਵਾਹਿਗੁਰੂ ਜੀ, ਕੋਈ ਖਾਸ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ ਇਹਦੇ ਲਈ।
ਤੇ ਵਾਹਿਗੁਰੂ ਜੀ, ਗੁਰੂ ਸਾਹਿਬ ਕੁਛ ਦੱਸਦੇ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਕਿ ਕਿੰਨਾ ਕੁ ਨਾਮ ਜਪਣਾ ਚਾਹੀਦਾ ਹੈ ਆਪਾਂ ਨੂੰ?
ਹਾਂਜੀ ਵਾਹਿਗੁਰੂ ਜੀ, ਗੁਰੂ ਸਾਹਿਬ ਕਹਿੰਦੇ ਆ ਗੁਰਸਿੱਖ ਰੋਮ ਰੋਮ ਹਰਿ ਧਿਆਵੈ। ਸੋ ਇੱਕ ਤਾਂ ਤੁਕ ਆਉਂਦੀ ਹੈ, ਇੱਕ ਆਉਂਦੀ ਹੈ ਜੀਭਾ ਜਪੇ ਨਾ ਨਾਮ ਤਿਲ ਤਿਲ ਕਰ ਕੱਟੀਐ। ਸੋ ਗੁਰੂ ਸਾਹਿਬ ਕਹਿੰਦੇ ਜਿਹੜੀ ਜੀਭਾ ਨਾਮ ਨਹੀਂ ਨਾ ਜਪਦੀ, ਆਪਾਂ ਖਾਂਦੀ ਪੀਂਦੀ ਸਭ ਕੁਛ ਕਰਦੀ ਹੈ, ਗੱਲਾਂ ਇੰਨੀਆਂ ਕਰਦੀ ਹੈ ਸਾਰੀ ਦਿਹਾੜੀ, ਤੇ ਜਿਹੜੀ ਨਾਮ ਨਹੀਂ ਜਪਦੀ ਉਹਨੂੰ ਤਿਲ ਤਿਲ ਕਰਕੇ ਕੈਂਚੀ ਨਾਲ ਵੱਢ ਕੇ ਸਮਝ ਲਓ ਸੁੱਟ ਦਿਓ। ਸੋ ਇੰਨਾ ਗੁਰੂ ਸਾਹਿਬ ਸਖਤ ਵਰਡ ਆਪਾਂ ਨੂੰ ਚੇਤਾ ਕਰਾਉਂਦੇ ਆ।
ਗੁਰੂ ਸਾਹਿਬ ਕਹਿੰਦੇ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਗੁਰੂ ਪਾਤਸ਼ਾਹ ਤਾਂ ਆਪਾਂ ਨੂੰ ਹਰ ਸਾਹ ਨਾਲ ਜਪਣ ਨੂੰ ਕਹਿੰਦੇ ਆ, ਚੌਵੀ ਘੰਟੇ ਜਪਣ ਨੂੰ ਕਹਿੰਦੇ ਆ, ਪਰ ਆਪਣਾ ਹੌਲੀ ਹੌਲੀ ਸੁਭਾਅ ਬਣਦਾ ਆ, ਪਹਿਲੇ ਦਿਨ ਨਹੀਂ ਬਣ ਜਾਂਦਾ। ਬਾਕੀ ਜਿੱਥੇ ਬਖਸ਼ਿਸ਼ ਹੋਵੇ ਗੁਰੂ ਪਾਤਸ਼ਾਹ ਜਿੰਨਾ ਮਰਜ਼ੀ ਕਰਾ ਸਕਦੇ ਆ।
ਰੋਮ ਰੋਮ ਜਪਣ ਨੂੰ ਕਹਿੰਦੇ ਆ। ਸੋ ਢਾਈ ਘੰਟੇ ਦਸਵੰਧ ਆ ਆਪਣਾ, ਢਾਈ ਘੰਟੇ ਤਾਂ ਜ਼ਰੂਰ ਆਪਾਂ ਨੂੰ ਕੱਢਣੇ ਚਾਹੀਦੇ ਆ। ਗੁਰੂ ਸਾਹਿਬ ਨੂੰ ਅਰਦਾਸ ਬੇਨਤੀ ਕਰਕੇ ਹੌਲੀ ਹੌਲੀ ਜਦੋਂ ਸ਼ੁਰੂ ਕਰਾਂਗੇ ਤੇ ਗੁਰੂ ਸਾਹਿਬ ਵਧਾ ਲੈਂਦੇ ਆ। ਅੱਠ ਘੰਟੇ ਤੱਕ ਲੈ ਜਾਈਏ ਤਾਂ ਗੁਰੂ ਸਾਹਿਬ ਬਹੁਤ ਬਖਸ਼ਿਸ਼ ਦੇਣ ਲੱਗ ਪੈਂਦੇ ਆ। ਸੋ ਜਿੰਨਾ ਜਪ ਲਓ ਉਨਾ ਹੀ ਥੋੜ੍ਹਾ ਆ, ਜਿੰਨਾ ਜਪ ਲਓ ਉਨਾ ਹੀ ਥੋੜ੍ਹਾ ਆ।
ਹਾਂਜੀ ਵਾਹਿਗੁਰੂ ਜੀ, ਇੱਕ ਆਪਾਂ ਟਰਾਈ ਕਰਨੀ ਆ ਸਵੇਰ ਤੋਂ ਉੱਠ ਕੇ ਜਿੰਨਾ ਵੀ ਟਰਾਈ ਚੌਵੀ ਘੰਟੇ ਕਰਨੀ ਆ, ਤਾਂ ਹੌਲੀ ਹੌਲੀ ਚੌਵੀ ਘੰਟੇ ਕਰਦੇ ਕਰਦੇ, ਜਿੱਦਾਂ ਹੁਣ ਆਪਾਂ ਜ਼ਿਆਦਾ ਕਈ ਵਾਰੀ ਬੀਬੀਆਂ ਦੇ ਫੋਨ ਆਉਂਦੇ ਆ, ਤਾਂ ਆਪਾਂ ਜੀ ਕੰਮ ਕਰਦੇ ਸਾਰੀ ਦਿਹਾੜੀ ਕਿੱਦਾਂ ਕਰੀਏ ਜਾਂ ਕੰਮ 'ਤੇ ਆ, ਤਾਂ ਬੀਬੀਆਂ ਦਾ ਜਿੱਦਾਂ ਹੁਣ ਸਮਝ ਲਓ ਪ੍ਰਸ਼ਾਦਾ ਬਣਾਉਂਦੀਆਂ ਤਾਂ ਵੀ ਵਾਹਿਗੁਰੂ ਕਰਨਾ, ਕੱਪੜੇ ਧੋਂਦੀਆਂ ਤਾਂ ਵੀ ਵਾਹਿਗੁਰੂ ਕਰਨਾ, ਆਪਣਾ ਝਾੜੂ ਪੋਚਾ ਕਰਦੀਆਂ, ਕੋਈ ਵੀ ਟਰਾਈ ਕਰਨਾ, ਕਾਰ 'ਚ ਆਪਾਂ ਡਰਾਈਵ ਕਰਦੇ ਹਾਂ, ਜਿੰਨਾ ਵੀ ਹੋ ਸਕਦਾ ਜੇ ਚੌਵੀ ਘੰਟੇ ਟਰਾਈ ਕਰਦੇ ਤਾਂ ਮੈਂ ਹੀ ਪਹਿਲੇ ਸਟਾਰਟਿੰਗ 'ਚ ਦੋ ਚਾਰ ਘੰਟੇ ਮੈਂ ਹੀ ਹੋਣਾ, ਤਾਂ ਇਹ 'ਚ ਵੱਧ ਤੋਂ ਵੱਧ ਆਪਾਂ ਸਿਮਰਨ ਕਰਨਾ। ਜਿੱਦਾਂ ਹੁਣ ਕੰਮ 'ਤੇ ਮੇਰੇ ਵੀਰ ਹੁੰਦੇ ਕਈ ਵਾਰੀ ਕੰਮ 'ਤੇ ਟਰੱਕ ਚਲਾਉਂਦੇ ਆ ਜਾਂ ਕੋਈ ਮਿਲ 'ਚ ਲੱਗੇ ਆ, ਉੱਥੇ ਵੀ ਆਪਾਂ ਟਰਾਈ ਵੱਧ ਤੋਂ ਵੱਧ ਇਹ ਕਰਨੇ ਕਿ ਜਿੰਨਾ ਵੀ ਸਿਮਰਨ ਹੋ ਸਕੇ ਹੌਲੀ ਹੌਲੀ ਇਹਨੇ ਵਧਣਾ। ਜਿਹੜਾ ਭਾਈ ਸਾਹਿਬ ਕਹਿ ਕੇ ਹਟੇ ਦਸਮੰਤ ਤਾਂ ਬਣਦਾ ਹੀ ਹੈ ਢਾਈ ਘੰਟੇ, ਪਰ ਉਸ ਤੋਂ ਬਾਅਦ ਹੌਲੀ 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 ਆਪਾਂ ਫਿਰ ਚੌਵੀ ਘੰਟੇ 'ਤੇ ਆਉਣਾ। ਗੁਰੂ ਸਾਹਿਬ ਆਪੇ ਕਿਰਪਾ ਕਰੀ ਜਾਂਦੇ ਆ, ਪਰ ਸਟਾਰਟਿੰਗ ਘਬਰਾਉਣਾ ਨਹੀਂ, ਇਹ ਗੁਰੂ ਸਾਹਿਬ ਆਪੇ ਇੰਪਰੂਵ ਕਰਦੇ ਕਰਦੇ ਚੌਵੀ ਘੰਟੇ 'ਤੇ ਆ ਜਾਣਾ, ਫਿਰ ਉਹ ਗੁਰੂ ਸਾਹਿਬ ਨੇ ਆਪੇ ਬਖਸ਼ਿਸ਼ ਕਰ ਦੇਣੀ ਆ।
ਤੇ ਵਾਹਿਗੁਰੂ ਜੀ, ਆਪਾਂ ਇਹ ਢਾਈ ਘੰਟੇ ਜਿਹੜਾ ਸਿਮਰਨ ਕਰਨਾ ਹੈ, ਆਪਾਂ ਬਹਿ ਕੇ ਕਰਨਾ?
ਹਾਂਜੀ ਵਾਹਿਗੁਰੂ ਜੀ, ਆਪਾਂ ਟਰਾਈ ਕਰਨੇ ਕਿ ਢਾਈ ਘੰਟੇ ਬਹਿ ਕੇ ਸਿਮਰਨ ਕਰੀਏ, ਉਹ ਸਭ ਤੋਂ ਬੈਸਟ ਆ। ਪਰ ਇਹ ਨਹੀਂ ਕਿ ਬਹਿ ਕੇ ਨਾ ਹੋਵੇ ਤਾਂ ਆਪਾਂ ਫਿਰ ਉਹਨੂੰ ਸ਼ਿਫਟਾਂ 'ਚ ਵੀ ਸ਼ਿਫਟ ਕਰ ਲਓ। ਸੋ ਸਮਝੋ ਸਵੇਰੇ ਘੰਟਾ ਲਾ ਲਿਆ, ਇੱਕ ਵਾਰੀ ਸ਼ਾਮ ਨੂੰ ਘੰਟਾ ਲਾ ਲਿਆ, ਦੁਪਹਿਰੇ ਲਾ ਲਿਆ, ਜਿੱਦਾਂ ਵੀ ਕਰਕੇ ਟਰਾਈ ਬੈਸਟ ਕਰਨਾ ਕਿ ਬਹਿ ਕੇ ਆ, ਆਰਾਮ ਨਾਲ ਸਿੱਧਾ ਬਹਿ ਕੇ। ਨਹੀਂ ਤਾਂ ਕਈ ਵਾਰੀ ਥੱਕ ਜਾਂਦਾ, ਆਪਣਾ ਸਰੀਰ ਨਹੀਂ ਸਾਥ ਦਿੰਦਾ, ਤੇ ਢੋਅ ਵੀ ਲਾ ਕੇ ਬਹਿ ਸਕਦੇ ਆ। ਜੇ ਬਿਲਕੁਲ ਹੀ ਤੁਹਾਡੇ ਬਾਡੀ ਬਿਲਕੁਲ ਹੀ ਡਾਊਨ ਆ, ਲੰਮੇ ਪੈ ਕੇ ਵੀ ਕਰ ਸਕਦੇ ਹੋ, ਲਾਸਟ ਚੁਆਇਸ ਆ, ਕੋਈ ਇਹ 'ਚ ਵਹਿਮ ਨਹੀਂ ਰੱਖਣਾ। ਪਰ ਸਿਮਰਨ ਆਪਾਂ ਟਰਾਈ ਕਰਨਾ ਚੌਵੀ ਘੰਟੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ। ਚੌਵੀ ਘੰਟੇ ਆਪਾਂ ਤੁਰਦੇ ਫਿਰਦੇ, ਉੱਠਦੇ ਬਹਿੰਦੇ, ਖਾਂਦੇ ਪੀਂਦੇ, ਤੇ ਸਾਰੇ ਆਪਾਂ ਅਰਦਾਸ ਕਰੋ ਗੁਰੂ ਸਾਹਿਬ ਨੂੰ, ਹੈਲਪ ਮੰਗੋ ਗੁਰੂ ਸਾਹਿਬ ਨੂੰ, ਆਪੇ ਗੁਰੂ ਸਾਹਿਬ ਜੀ ਆਪਣਾ ਨਾਮ ਆਪ ਹੀ ਜਪਾਓ ਤਾਂ ਗੁਰੂ ਸਾਹਿਬ ਕਿਰਪਾ ਕਰ ਦਿੰਦੇ। ਹੋਰੀ ਰੰਗ ਲਾਗਤ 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 ਹੈ, ਮਨ ਜਾਗਤ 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 ਹੈ।
ਤੇ ਵਾਹਿਗੁਰੂ ਜੀ, ਮਨ ਨਹੀਂ ਟਿਕਦਾ ਜਦੋਂ ਸਿਮਰਨ ਕਰਦੇ ਆ ਤੇ ਫੁਰਨੇ ਬਹੁਤ ਜ਼ਿਆਦਾ ਆਉਂਦੇ ਆ।
ਹਾਂਜੀ ਵਾਹਿਗੁਰੂ ਜੀ, ਕੋਈ ਗੱਲ ਨਹੀਂ, ਇਹ ਸਟਾਰਟਿੰਗ ਸਟਾਰਟਿੰਗ 'ਚ ਇੱਦਾਂ ਹੀ ਹੁੰਦਾ, ਕਿਉਂਕਿ ਗੁਰੂ ਸਾਹਿਬ ਕਹਿੰਦੇ ਆ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹ, ਉਹ ਧੋਪੈ ਨਾਵੇਂ ਕੇ ਰੰਗ। ਸੋ ਇਹ 'ਚ ਵਾਹਿਗੁਰੂ ਜੀ ਇਹ ਆਪਾਂ ਨੂੰ ਨਾ ਪਤਾ ਨਹੀਂ ਕਿੰਨੇ ਜਨਮ ਆਪਾਂ ਪਹਿਲੇ ਲਏ ਆ, ਗੁਰੂ ਸਾਹਿਬ ਜਾਣਦੇ ਆ, ਪਤਾ ਨਹੀਂ ਕੀ ਕੀ ਸੀਗੇ, ਆਪਾਂ ਕਿੰਨੇ ਪਾਪ ਕੀਤੇ ਆ, ਕਿੰਨੇ ਮਰਡਰ ਕੀਤੇ ਆ, ਕਿੰਨੇ ਕੀ ਕੁਛ ਆਪਾਂ ਕਈ ਜਨਮਾਂ ਦੀ ਆਪਣੇ ਮੈਲ ਲੱਗੀ ਆ। ਸੋ ਉਹ ਕੀ ਹੋਣਾ, ਉਹ ਨਾਮ ਨਾਲ ਧੋ ਹੁੰਦੀ ਆ। ਉਹ 'ਚ ਕੀ ਆ, ਸਮਝ ਲਓ ਜਿੱਦਾਂ ਆਪਾਂ ਹੁਣ ਅਹ ਕੋਈ ਐਗਜ਼ਾਮਪਲ ਦਿੰਦੇ, ਬਾਲਟੀ ਆ, ਬਾਲਟੀ ਆ, ਉਹ 'ਚ ਉਹ ਗੰਦ ਨਾਲ ਭਰੀ ਹੋਈ, ਮੈਲੇ ਪਾਣੀ ਨਾਲ ਭਰੀ ਆ। ਉਹਦੇ ਉੱਤੇ ਆਪਾਂ ਟੂਟੀ ਲਾ ਲਓ ਕਿ ਟੂਟੀ ਪਾਣੀ ਨਾ ਆ, ਪਾਣੀ ਆਪਾਂ ਜ਼ੋਰ ਦੀ ਛੱਡ ਦਿੰਦੇ ਆ। ਛੱਡਤਾ ਤਾਂ ਕੀ ਹੋਣਾ, ਦੋ ਚਾਰ ਘੰਟੇ 'ਚ ਸ਼ਾਮ ਤੱਕ ਕੀ ਹੋਣਾ ਕਿ ਜਿਹੜਾ ਗੰਦਾ ਪਾਣੀ ਆ ਉਹ ਬਾਹਰ ਨਿਕਲ ਜਾਣਾ। ਸੋ ਉਹ 'ਚ ਸ਼ਾਮ ਨੂੰ ਕੀ ਹੋਣਾ, ਜਦੋਂ ਉਹ ਸਾਫ਼ ਪਾਣੀ ਆ ਕੇ ਸਾਫ਼ ਨਾਲ ਭਰ ਜਾਣੀ ਹੈ। ਸੋ ਇੱਦਾਂ ਹੀ ਨਾਮ ਦੀ ਤਾਕਤ ਹੈ। ਜਦੋਂ ਆਪਾਂ ਨਾਮ ਜਪਦੇ ਹਾਂ, ਉਹ ਕੀ ਹੁੰਦਾ, delete delete delete, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, delete ਆਪਾਂ ਕਰੀ ਜਾਂਦੇ ਹਾਂ। ਉਹ ਕਰਦੇ ਕਰਦੇ ਜਿੱਦਾਂ ਹੁਣ ਸਪੋਜ਼ ਕਰੋ ਆਪਾਂ ਅੱਖਾਂ ਮੀਚਦੇ ਹਾਂ, ਸਾਹਮਣੇ ਕਾਲਾ ਹੁੰਦਾ ਨਾ, ਹੌਲੀ ਹੌਲੀ ਕੀ ਹੋਣਾ, ਜਿੱਦਾਂ ਡਿਲੀਟ ਕਰੀ ਜਾਣੇ ਉਹ ਸਾਰੇ ਕਰਮ ਆਪਣੇ ਮਿਟਦੇ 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 ਉਹ ਇੱਕ ਦਿਨ ਪ੍ਰਕਾਸ਼ ਹੋ ਜਾਣਾ ਮੂਹਰੇ। ਆਟੋਮੈਟਿਕ ਸਿਸਟਮ ਆ, ਉਹ ਡਿਪੈਂਡ ਕਰਦਾ ਤੁਸੀਂ ਕਿੰਨੀ ਮੈਲ ਤੁਹਾਡੇ ਲੱਗੀ ਆ, ਪਰ ਹੌਲੀ ਹੌਲੀ ਕਰਕੇ ਜਿੱਦਾਂ ਹੀ ਉਹ ਤੁਹਾਨੂੰ ਕੋਈ ਵਰੀ ਕਰਨ ਦੀ ਲੋੜ ਨਹੀਂ, ਤੁਸੀਂ ਬਸ ਜਪੀ ਚਲੋ ਜਪੀ ਚਲੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹ ਆਪੇ ਗੁਰੂ ਸਾਹਿਬ ਨੇ ਆਟੋਮੈਟਿਕ ਇੱਕ ਦਿਨ ਪ੍ਰਕਾਸ਼ ਕਰ ਦੇਣਾ। ਸੋ ਇਹ ਆ, ਤੁਸੀਂ ਵਰੀ ਨਹੀਂ ਕਰਨੀ, ਜਿੰਨਾ ਜ਼ਿਆਦਾ ਜਪੋਗੇ, ਕਈ ਵਾਰੀ ਤੁਸੀਂ ਕਹਿਣਾ ਫੁਰਨੇ ਆ ਗਿਆ ਮੈਨੂੰ ਜੀ, ਉਹ ਜਿਹੜੀਆਂ ਗੱਲਾਂ ਕੋਈ ਚੇਤੇ ਵੀ ਨਹੀਂ ਆਉਂਦੀਆਂ ਨਾ, ਵੀਹ ਸਾਲ ਪਹਿਲੇ ਕੀਤੀਆਂ, ਤੀਹ ਸਾਲ, ਜੋ ਪੁੱਠੇ ਸਿੱਧੇ ਕਈ ਵਾਰੀ ਕਈ ਤਰ੍ਹਾਂ ਦੇ ਚੋਰੀਆਂ ਕੀਤੀਆਂ, ਉਹ ਕੀਤਾ, ਝੂਠ ਬੋਲਿਆ, ਸਭ ਕੁਝ ਧੋਖਾ ਦਿੱਤਾ, ਸਾਹਮਣੇ ਆਉਂਦਾ। ਪਰ ਹੌਲੀ ਹੌਲੀ ਕੀ ਕਰਦੇ ਗੁਰੂ ਸਾਹਿਬ ਸਾਰਾ ਕੁਝ ਡਿਲੀਟ ਕਰ ਦਿੰਦੇ ਆ। ਪੇਸ਼ੈਂਟ ਰੱਖਣੀ ਪੈਣੀ ਹੈ, ਸਹਿਜ ਰੱਖਣਾ ਪੈਣਾ, ਜਪੀ ਚਲੋ ਜਪੀ ਚਲੋ। ਸੋ ਉਹਨਾਂ ਫਿਰ ਕੀ ਹੋਣਾ, ਉਹ ਸਾਰਾ ਕਿਰਪਾ ਕਰਕੇ ਇੱਕ ਦਿਨ ਐਨ ਮਨ ਸ਼ਾਂਤੀ ਹੋ ਜਾਣੀ ਹੈ।
ਤੇ ਵਾਹਿਗੁਰੂ ਜੀ, ਸਿਮਰਨ ਕਰਦਿਆਂ ਕੋਈ ਆਨੰਦ ਨਹੀਂ ਆਉਂਦਾ, ਕੋਈ ਸਵਾਦ ਨਹੀਂ ਆਉਂਦਾ।
ਹਾਂਜੀ ਵਾਹਿਗੁਰੂ, ਇਹ ਗੁਰੂ ਪਾਤਸ਼ਾਹ ਦਾ ਜਿਹੜਾ ਰਸਤਾ ਆ ਨਾ, ਖੰਡਿਓ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਚੱਲਣਾ ਬਹੁਤ ਔਖਾ ਆ। ਨਾਮ ਜਪਣਾ ਸੌਖਾ ਨਹੀਂ। ਗੁਰੂ ਪਾਤਸ਼ਾਹ ਕਹਿੰਦੇ ਆਖਣ ਔਖਾ ਸਾਚਾ ਨਾਉ, ਪਰ ਜਦੋਂ ਭੁੱਖ ਲੱਗ ਜਾਂਦੀ ਆ ਹੌਲੀ ਹੌਲੀ ਨਾਮ ਜਪਦੇ ਤਾਂ ਇਹ ਸੌਖਾ ਲੱਗਦਾ, ਪਰ ਪਹਿਲਾਂ ਬਹੁਤ ਔਖਾ ਆ। ਲੂਣੀ ਸੈੱਲ ਚੱਟਣ ਦੇ ਬਰਾਬਰ ਆ, ਭਾਈ ਗੁਰਦਾਸ ਜੀ ਕਹਿੰਦੇ ਆ। ਇਹਦੇ ਵਿੱਚ ਕੋਈ ਰਸ ਨਹੀਂ ਆਉਂਦਾ, ਤਾਰੇ ਗਿਣਨ ਦੇ ਬਰਾਬਰ। ਤਾਰੇ ਆਪਾਂ ਗਿਣ ਨਹੀਂ ਸਕਦੇ ਨਾ ਅਸਮਾਨ ਵਿੱਚ ਕਿੰਨੇ ਤਾਰੇ ਆ। ਇਸੇ ਤਰ੍ਹਾਂ ਨਾਮ ਜਪਣਾ ਵੀ ਬਹੁਤ ਔਖਾ ਆ, ਪਰ ਹੌਲੀ ਹੌਲੀ ਆਪਾਂ ਲੱਗੇ ਰਹਿਣਾ, ਘਬਰਾਉਣਾ ਨੀ ਗਾ। ਸਹਿਜੇ ਸਹਿਜੇ ਸਹਿਜ ਦਾ ਮਾਰਗ ਆ, ਕਰਦੇ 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 ਆਨੰਦ ਤੱਕ ਤੇ ਅੰਮ੍ਰਿਤ ਰਸ ਤੱਕ ਇਹੀ ਨਾਮ ਸਾਨੂੰ ਲੈ ਜਾਂਦਾ ਆ। ਰੱਬ ਦੇ ਘਰ ਸੱਚਖੰਡ ਤੱਕ ਇਸ ਨਾਮ ਨੇ ਹੀ ਸਾਨੂੰ ਪਹੁੰਚਾਉਣਾ ਆ। ਵਿਖੜਾ ਤੇ ਬਹੁਤ ਪਹਾੜੀਆਂ ਵਾਲਾ ਵਿੰਗਾ ਟੇਢਾ ਰਸਤਾ ਆ ਨਾਮ ਜਪਣ ਦਾ, ਸੌਖਾ ਨੀ ਗਾ, ਪਰ ਲੱਗੇ ਰਹਿਣਾ। ਗੁਰੂ ਸਾਹਿਬ ਤੋਂ ਕਿਰਪਾ ਲਈ ਜਾਣੀ ਆ, ਨਾਮ ਅਰਦਾਸ ਕਰੀ ਜਾਣੀ ਆ, ਗੁਰੂ ਪਾਤਸ਼ਾਹ ਤੋਂ ਅਰਦਾਸ ਕਰਾਈ ਜਾਣੀ ਆ, ਸੰਗਤ ਤੋਂ ਅਰਦਾਸ ਕਰਾਉਣੀ ਆ। ਹੌਲੀ ਹੌਲੀ ਸੇਵਾ ਸਿਮਰਨ ਕਰਦੇ ਨਾਲ ਜੂਠੇ ਭਾਂਡਿਆਂ ਦੀ ਸੇਵਾ, ਜੋੜਿਆਂ ਦੀ ਸੇਵਾ, ਇਹ ਕਰਦੇ ਕਰਦੇ ਆਪੇ ਹੀ ਹੌਲੀ ਹੌਲੀ ਮਨ ਸਹਿਜੇ ਸਹਿਜੇ ਟਿਕਣ ਲੱਗ ਪੈਣਾ।
ਤੇ ਵਾਹਿਗੁਰੂ ਜੀ, ਕਈ ਵਾਰੀ ਇੱਦਾਂ ਹੁੰਦਾ ਕਿ ਨਾਮ ਜਪਦੇ ਜਪਦੇ ਨਾ ਜਦੋਂ ਕੋਈ ਆਨੰਦ ਨਹੀਂ ਆਉਂਦਾ ਤੇ ਦਿਲ ਕਰਦਾ ਕਿ ਨਾਮ ਕਿਉਂ ਜਪੀ ਜਾਂਦੇ ਹਾਂ।
ਹਾਂਜੀ ਵਾਹਿਗੁਰੂ, ਗੱਲ ਏਦਾਂ ਹੁੰਦੀ ਏ, ਮਨ ਤਾਂ ਕਰਦਾ ਇੱਕ ਤੇ ਮਨ ਜਿਹੜਾ ਮਵਾਸੀ ਰਾਜਾ ਹਨਾ, ਇਹ ਸਰੀਰ ਮਾਇਆ ਕਾ ਪੁਤਲਾ ਵਿੱਚ ਹਉਮੈ ਦੁਸ਼ਟੀ, ਇਹ ਮਾਇਆ ਦਾ ਪੁਤਲਾ ਹੈ, ਜਿਵੇਂ ਇਹਨੂੰ ਮਾਇਆ ਨੇ ਭੇਜਣਾ ਨੇ ਉਵੇਂ ਹੀ ਲੱਗ ਜਾਣਾ। ਤੇ ਫਿਰ ਹੁਣ ਮਾਇਆ ਜਿਹੜੀ ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ, ਇਹਦਾ ਕੰਮ ਹੀ ਵਾਹਿਗੁਰੂ ਜੀ ਆ ਇਹ ਵੀ ਇਹਨੇ ਤੁਹਾਨੂੰ ਨਾਮ ਜਪਣ ਨਹੀਂ ਦੇਣਾ, ਇਹਨੇ ਤੁਹਾਡੇ ਅੰਦਰ ਖਿਆਲ ਪਾਈ ਜਾਣਾ, ਇਹਨੂੰ ਕਿਹੜੇ ਕੰਮ ਤੇ ਲੱਗਾ। ਅਲੂਣੀ ਸਿੱਲ ਚੱਟਣ ਦੇ ਬਰਾਬਰ ਹੈ। ਭਾਈ ਸਾਹਿਬ ਨੇ ਆਪਾਂ ਨੂੰ ਪਹਿਲਾਂ ਵੀ ਦੱਸਿਆ, ਸ਼ੁਰੂ ਦੇ ਵਿੱਚ ਆਨੰਦ ਨਹੀਂ ਆਉਂਦਾ, ਜਦੋਂ ਆਪਾਂ ਨੂੰ ਕੁਛ ਨਹੀਂ ਮਿਲਿਆ ਫਿਰ ਆਪਾਂ ਬਹੁਤ ਕਾਹਲੇ ਆ ਨਾ। ਗੁਰੂ ਸਾਹਿਬ ਜੀ ਸਹਿਜ ਨੇ, ਬਹੁਤ ਸਹਿਜ ਨੇ ਗੁਰੂ ਪਾਤਸ਼ਾਹ, ਕਹਿ ਰਵਿਦਾਸ ਹਾਥ ਪੈ ਨੇਰੈ ਸਹਿਜੇ ਹੋਈ ਸੋ ਹੋਈ। ਉਹ ਸਾਰੀ ਕਿਰਪਾ ਸਹਿਜ ਨਾਲ ਕਰਦੇ। ਆਪਾਂ ਚੱਲਦੇ ਹਾਂ ਬਹੁਤ ਕਾਹਲੇ ਵੀ ਬੈਠੇ ਆ ਨਾਲ ਦੀ ਨਾਲ ਇੱਕਦਮ ਹੀ ਆਪਾਂ ਨੂੰ ਸਾਰਾ ਕੁਛ ਹੀ ਮਿਲ ਜੇ, ਇੱਦਾਂ ਨਹੀਂ ਵਾਹਿਗੁਰੂ, ਸਹਿਜ ਦੇ ਨਾਲ ਹੁੰਦਾ, ਸਹਿਜ ਦਾ ਮਾਰਗ ਏ। ਗੁਰੂ ਸਾਹਿਬ ਆਪੇ ਹੀ ਕਿਰਪਾ ਕਰਨਗੇ ਤੇ ਕਿਰਪਾ ਕਰਕੇ ਗੁਰੂ ਸਾਹਿਬ ਨੇ ਆਪੇ ਹੀ ਤੁਹਾਨੂੰ ਨਾਮ ਜਪਾ ਲੈਣਾ, ਪਰ ਛੱਡਣਾ ਨਹੀਂ, ਬਿਲਕੁਲ ਨਹੀਂ ਇਹ ਰਸਤਾ ਛੱਡਣਾ। ਹਾਂਜੀ ਵਾਹਿਗੁਰੂ, ਆਪਾਂ ਬਿਲਕੁਲ ਨਹੀਂ ਇਹ ਰਸਤਾ ਛੱਡਣਾ, ਕਿਉਂਕਿ ਜੇ ਆਪਾਂ ਇਹ ਰਾਹ ਹੁਣ ਛੱਡਤਾ, ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਂਦਾ, ਵਾਹਿਗੁਰੂ ਫਿਰ ਬਹੁਤ ਔਖਾ। ਆਗੇ ਜਮਦਲ ਬਿਖਮ ਕਣਾ, ਅੱਗੇ ਬਹੁਤ ਮਾੜਾ ਹਾਲ ਹੈ, ਜਮਦੂਤਾਂ ਨੇ ਕੁੱਟ ਕੇ ਚਟਨੀ ਬਣਾ ਦੇਣੀ ਹੈ। ਉਹਦੇ ਨਾਲੋਂ ਚੰਗੀ ਗੱਲ ਇੱਥੇ ਆਪਾਂ ਅਲੂਣੀ ਸਿੱਲ ਚੱਟ ਲਈਏ, ਉਹ ਚੱਟਣ ਦੇ ਨਾਲ ਜੇ ਆਪਾਂ ਸੱਚਖੰਡ ਆਪਣੇ ਗੁਰੂ ਸਾਹਿਬ ਕੋਲ ਪਹੁੰਚਦੇ ਹਾਂ ਬਹੁਤ ਆਨੰਦ ਹੈ। ਨਾਲੇ ਸਟਾਰਟਿੰਗ ਦੇ 'ਚ ਔਖਾ ਹੁੰਦਾ ਵਾਹਿਗੁਰੂ, ਅੱਗੇ ਬਹੁਤ ਬਖਸ਼ਿਸ਼ ਕਰਦੇ ਆ ਗੁਰੂ ਸਾਹਿਬ। ਥੋੜ੍ਹਾ ਟਾਈਮ ਹੀ ਆਪਾਂ ਨੂੰ ਲੂਣੀ ਸਿੱਲ ਚੱਟਣੀ ਪੈਂਦੀ ਹੈ, ਫਿਰ ਗੁਰੂ ਸਾਹਿਬ ਕਿਰਪਾ ਕਰ ਦਿੰਦੇ ਆ। ਬਸ ਆਪਾਂ ਛੱਡਣਾ ਨਹੀਂ, ਜਿੰਨੇ ਮਰਜ਼ੀ ਮਾਇਆ ਖਿਆਲ ਪਾਵੇ, ਕੁਛ ਵੀ ਹੋਵੇ, ਕੁਛ ਵੀ ਹੋ ਜਾਏ ਵਾਹਿਗੁਰੂ, ਕੋਈ ਤੁਹਾਡੀ ਲੱਤ ਵੱਢ ਦੇ, ਕੋਈ ਤੁਹਾਡੀ ਬਾਂਹ ਵੱਢ ਦੇ, ਨਾਮ ਜਪਣਾ ਕਦੇ ਨਹੀਂ ਛੱਡਣਾ। ਹੁਣ ਸਿੰਘਾਂ ਨੇ ਆਪਣੇ ਸਿਰਾਂ ਦੇ ਮੁੱਲ ਪਵਾਤੇ, ਭਾਈ ਤਾਰੂ ਸਿੰਘ ਨੇ ਆਪਣਾ ਖੋਪਰ ਲਹਾਤਾ, ਛੋਟੇ ਸਾਹਿਬਜ਼ਾਦੇ ਨੀਹਾਂ 'ਚ ਖੜ ਗਏ। ਕਾਹਦੇ ਲਈ ਖੜੇ ਵਾਹਿਗੁਰੂ? ਇਸੇ ਨਾਮ ਦੇ ਖਾਤਰ ਖੜੇ ਸੀ ਵੀ ਸਾਡੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜੇ, ਨਾਮ ਨਹੀਂ ਛੱਡਣਾ ਕੁਛ ਵੀ ਹੋ ਜੇ ਵਾਹਿਗੁਰੂ। ਬਸ ਇਹੀ ਸੀ, ਗੁਰੂ ਸਾਹਿਬ ਆਪਾਂ ਨੂੰ ਇਹੀ ਗੱਲ ਸਮਝਾਉਂਦੇ ਨੇ, ਦ੍ਰਿੜ ਹੋਵੋ ਆਪਣਾ, ਪੱਕੇ ਹੋਵੋ।
ਹਾਂਜੀ ਵਾਹਿਗੁਰੂ, ਦ੍ਰਿੜ ਹੋਣਾ ਪੈਣਾ ਸਿੱਖੀ ਵਿੱਚ। ਇਹ ਖੇਡ ਨਿਆਰੀ ਆ ਬਹੁਤ ਤੇ ਇਹਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਆਉਂਦੇ ਆ। ਤੇ ਕਈਆਂ ਦਾ ਕੁਐਸਚਨ ਆਉਂਦਾ ਆ ਵੀ ਸਾਡੇ ਸਰੀਰ ਨੂੰ ਝਟਕੇ ਲੱਗਦੇ ਆ ਜੀ ਜਦੋਂ ਆਪਾਂ ਸਿਮਰਨ ਕਰਦੇ ਆ। ਸੋ ਝਟਕੇ ਉਹ ਆਤਮਾ ਨਿਕਲਣੀ ਚਾਹੁੰਦੀ ਆ, ਪਰ ਹਲੇ ਸਰੀਰ ਦੇ ਵਿੱਚ ਲੌਕ ਆ, ਦਸਮ ਦਵਾਰ ਖੁੱਲ੍ਹਾ ਨਹੀਂ ਸਾਡਾ, ਲੌਕ ਲੱਗੇ ਉਹ ਕਰਕੇ ਉਹ ਅੰਦਰੋਂ ਟਰਾਈ ਕਰਦੀ ਆ, ਥੋੜ੍ਹਾ ਬਹੁਤਾ ਉਹਦੀ ਸੁਰਤ ਜੁੜਦੀ ਆ ਤਾਂ ਝਟਕੇ ਪੈਂਦੇ ਆ। ਉਹ ਤੋਂ ਘਬਰਾਉਣਾ ਨੀਗਾ, ਕੋਈ ਫਿਕਰ ਨਹੀਂ ਕਰਨਾ, ਉਹ ਇੱਕ ਨੋਰਮਲ ਚੀਜ਼ ਆ ਨਾਮ ਅਭਿਆਸੀ ਦੇ ਲਈ, ਉਹ ਚੱਲਦਾ ਹੀ ਰਹਿਣਾ, ਕੋਈ ਗੱਲ ਨਹੀਂ ਇੱਦਾਂ ਦਾ। ਤੇ ਦੂਜਾ ਆ ਵੀ ਮੱਥੇ ਦੇ ਵਿੱਚ ਕਈਆਂ ਦੇ ਇੱਥੇ ਕਹਿੰਦੇ ਆ ਗੱਭੇ ਬਹੁਤ ਜਿੱਦਾਂ ਕੁਛ ਚੁੱਭਦਾ ਆ, ਜਿੱਦਾਂ ਰੋਡ ਚੁੱਭਦੀ ਹੁੰਦੀ ਆ, ਉਹ ਵੀ ਸਾਡਾ ਬਹੁਤ ਕੁਛ ਗੁਰੂ ਸਾਹਿਬ ਰੀਸੈਟ ਕਰਦੇ ਆ। ਸਾਡੇ ਕਰਮ, ਸਾਡੇ ਦੁੱਖ ਸੁੱਖ ਜੋ ਵੀ ਆ ਸਾਡਾ, ਉਹ ਉਹਦੇ ਹਿਸਾਬ ਨਾਲ ਸਾਨੂੰ ਕਿਰਪਾ ਮਿਲਦੀ ਆ, ਉਹਦੇ ਹਿਸਾਬ ਨਾਲ ਕੁਛ ਨਾ ਕੁਛ ਸਾਡਾ ਸੁਰਤ ਵਿੱਚ ਚੱਲਦਾ ਰਹਿੰਦਾ। ਪਤਾ ਨਹੀਂ ਗੁਰੂ ਪਾਤਸ਼ਾਹ ਸਾਡੇ ਕਿਹੜੇ ਕਰਮ ਡਿਲੀਟ ਕਰਦੇ ਆ, ਕਿਹੜੇ ਪਿਛਲੇ ਕਰਮਾਂ ਦੇ ਕੀਤੇ ਗਲਤ ਕੰਮਾਂ ਦੀ ਸਾਨੂੰ ਥੋੜ੍ਹੀ ਜਿਹੀ ਤਕਲੀਫ ਦੇ ਕੇ ਸਾਡਾ ਉਹ ਦੁੱਖ ਦੂਰ ਕਰਦੇ ਆ। ਪਰ ਉਹ ਤੋਂ ਘਬਰਾਉਣਾ ਨਹੀਂ ਗਾ, ਇਹ ਨਾਮ ਜਪਣ ਦੇ ਵਿੱਚ ਬਹੁਤ ਸਾਰੀਆਂ ਉਤਾਰ ਚੜ੍ਹਾਅ ਆਉਂਦੇ ਆ, ਇਹ ਤੋਂ ਲੱਗੇ ਰਹਿਣਾ ਆ, ਘਬਰਾਉਣ ਦੀ ਲੋੜ ਨਹੀਂ ਵਾਹਿਗੁਰੂ।
ਤੇ ਵਾਹਿਗੁਰੂ ਜੀ, ਕਦੇ ਇੱਦਾਂ ਹੁੰਦਾ ਕਿ ਜਿਵੇਂ ਦੋ ਜੀਆਂ ਨੇ ਅੰਮ੍ਰਿਤ ਛਕਣਾ ਹੋਵੇ, ਕਈ ਵਾਰੀ ਵਾਈਫ ਨਹੀਂ ਮੰਨਦੀ ਜਾਂ ਕਈ ਵਾਰੀ ਕਿਸੇ ਦਾ ਹਸਬੈਂਡ ਨਹੀਂ ਗਾ ਮੰਨਦਾ ਅੰਮ੍ਰਿਤ ਛਕਣ ਲਈ, ਤੇ ਉਹਨਾਂ ਦੋਵਾਂ ਜਣਿਆਂ ਨੂੰ ਵੇਟ ਕਰਨੀ ਚਾਹੀਦੀ ਆ ਕਿ ਅੰਮ੍ਰਿਤ ਛਕ ਲੈਣਾ ਚਾਹੀਦਾ ਜਿੰਦਾ ਦਿਲ ਕਰਦਾ?
ਨਹੀਂ ਵਾਹਿਗੁਰੂ ਜੀ, ਇੱਕ ਜਣਾ ਤਿਆਰ ਆ, ਉਹਨੂੰ ਅੰਮ੍ਰਿਤ ਛਕ ਲੈਣਾ ਚਾਹੀਦਾ। ਕਿਉਂ? ਇੱਕ ਦਾ ਮਨ ਤਾਂ ਮਸੀਂ ਤਿਆਰ ਹੋਇਆ ਤੇ ਦੋ ਮਨ ਹੋਰ ਟਾਈਮ ਲਾਉਣਗੇ। ਸੋ ਸਾਹ ਗਿਣਵੇਂ ਮਿਣਵੇਂ ਮਿਲੇ ਆਪਾਂ ਨੂੰ, ਪਤਾ ਨਹੀਂ ਕਦੋਂ ਵਾਹਿਗੁਰੂ ਦਾ ਬੁਲਾਵਾ ਆ ਜਾਣਾ। ਸੋ ਜਿਹੜਾ ਤਿਆਰ ਹੈ ਉਹਨੂੰ ਛਕ ਲੈਣਾ ਚਾਹੀਦਾ, ਛਕ ਕੇ ਦੂਜੇ ਦੀ ਅਰਦਾਸ ਕਰੇ, ਉਹਨੂੰ ਵੀ ਦਾਤ ਛੇਤੀ ਗੁਰੂ ਸਾਹਿਬ ਦੇ ਦਿੰਦੇ ਆ। ਲੇਖਾ ਸਾਰਿਆਂ ਦਾ ਆਪੋ ਆਪਣਾ ਆ, ਕਿਸੇ ਦਾ ਇੱਕ ਦੂਏ ਨਾਲ ਕੋਈ ਸਰੀਰਾਂ ਕਰਕੇ ਮੇਲ ਆ, ਆਤਮਾ ਦਾ ਕੋਈ ਕਿਸੇ ਨਾਲ ਹੈ ਨਹੀਂ ਗਾ। ਗੁਰੂ ਪਾਤਸ਼ਾਹ ਨੇ ਜਦੋਂ ਪੰਜਾਂ ਸਿੰਘਾਂ ਨੂੰ ਦਾਤ ਦਿੱਤੀ ਆ ਤਾਂ ਪੰਜ ਪਿਆਰੇ ਇਕੱਲੇ ਆਏ ਸੀ ਨਾ, ਨਾਲ ਉਹਨਾਂ ਦੀ ਬੀਬੀਆਂ ਥੋੜ੍ਹਾ ਆਈਆਂ ਸੀਗੀਆਂ। ਬਾਅਦ ਵਿੱਚ ਪਰਿਵਾਰਾਂ ਨੇ ਛਕਿਆ ਹੋਊ, ਛਕਿਆ ਹੈਗਾ ਜਾਂ ਵੱਖਰੀ ਗੱਲ ਆ, ਪਰ ਉਸ ਵੇਲੇ ਤਾਂ ਗੁਰੂ ਸਾਹਿਬ ਨੇ ਸ਼ਰਤ ਰੱਖੀ ਨਹੀਂ ਇਹ ਵੀ ਇਕੱਠੇ ਆਉਣ ਤੇ ਤਾਂ ਹੀ ਦਾਤ ਦੇਣੀ ਆ। ਸੋ ਗੁਰੂ ਸਾਹਿਬ ਦਾ ਹਰੇਕ ਇਕੱਲੇ ਇਕੱਲੇ ਜੀਵ ਦਾ ਸੰਬੰਧ ਆ। ਸੋ ਜੇ ਇੱਕ ਤਿਆਰ ਆ, ਇੱਕ ਛਕ ਲਵੇ, ਦੂਜਾ ਬਾਅਦ 'ਚ ਛਕ ਲਵੇ, ਇਹ ਕੋਈ ਕੰਡੀਸ਼ਨ ਹੈ ਨਹੀਂ ਗੀ। ਰੁਕਣਾ ਨਹੀਂ ਚਾਹੀਦਾ ਦੂਜੇ ਜਿਹੜੇ ਨੂੰ ਛਕ ਲੈਣਾ ਚਾਹੀਦਾ ਜਿਹੜਾ ਪਹਿਲਾਂ ਤਿਆਰ ਆ।
ਤੇ ਵਾਹਿਗੁਰੂ ਜੀ, ਇੱਕ ਹੋਰ ਗੱਲ ਪੁੱਛਣੀ ਸੀਗੀ ਕਿ ਜਿੱਦਾਂ ਕਈਆਂ ਦਾ ਮਨ ਬਣ ਜਾਂਦਾ ਵਾ ਆਪਣਾ ਕਿ ਅੰਮ੍ਰਿਤ ਛਕਣਾ ਹੈ, ਪਰ ਸਾਲ ਪਿੱਛੋਂ ਛਕਾਂਗੇ ਜਾਂ ਛੇ ਮਹੀਨੇ ਪਿੱਛੋਂ ਛਕਾਂਗੇ, ਤਾਂ ਉਹਨਾਂ ਨੂੰ ਕਕਾਰ ਉਸੇ ਟਾਈਮ ਹੀ ਪਾ ਲੈਣੇ ਚਾਹੀਦੇ ਜਦੋਂ ਉਹਨਾਂ ਦਾ ਮਨ ਬਣ ਜਾਂਦਾ, ਤੇ ਇਹਦਾ ਫਾਇਦਾ ਕੀ ਕਕਾਰਾਂ ਪਾਉਣ ਦਾ ਪਹਿਲਾਂ?
ਹੂੰ ਹੂੰ ਹਾਂਜੀ ਵਾਹਿਗੁਰੂ, ਕਕਾਰ ਤਾਂ ਜਦੋਂ ਮਨ ਬਣ ਗਿਆ ਨਾ, ਉਸੇ ਵੇਲੇ ਪਾ ਲਓ, ਪਾ ਕੇ ਸੰਗਤ ਵਿੱਚ ਜਾਂ ਆਪ ਵੀ ਅਰਦਾਸ ਕਰ ਦਿਓ ਗੁਰੂ ਸਾਹਿਬ ਨੂੰ। ਕਕਾਰ ਪਾਉਣ ਦਾ ਫਾਇਦਾ ਇਹ ਆ, ਕਕਾਰ ਪਾਉਂਦੇ ਸਾਰ ਹੀ ਸਾਡੇ ਨਾਲ ਜਿਹੜੇ ਦੋ ਜਮਦੂਤ ਖੜ੍ਹੇ ਆ ਮਨਮੁਖ ਦੇ, ਉਹ ਚਲੇ ਜਾਂਦੇ ਆ, ਮੁੜ ਜਾਂਦੇ ਆ ਵਾਪਸ। ਤੇ ਕਕਾਰ ਪਾਉਣ ਵਾਲੇ ਤੀਰੇ ਗੁਰੂ ਪਾਤਸ਼ਾਹ ਦਾ ਸੱਚਖੰਡ ਦੇ ਵਿੱਚ ਹਾਜ਼ਰੀ ਲਾਉਣ ਲੱਗ ਪੈਂਦੇ ਆ ਗੁਰੂ ਸਾਹਿਬ ਉਹਦੀ। ਉਹਦਾ ਸੱਚਖੰਡ ਉਹਦਾ ਕਨੈਕਸ਼ਨ ਜੁੜ ਜਾਂਦਾ ਆ, ਧਰਮਰਾਜ ਨਾਲੋਂ ਕਨੈਕਸ਼ਨ ਉਹਦਾ ਟੁੱਟ ਜਾਂਦਾ ਆ। ਸੋ ਕਕਾਰ ਪਾਉਣ ਵਿੱਚ ਕੋਈ ਵਹਿਮ ਨਹੀਂ ਕਰਨਾ, ਕੋਈ ਇਹਦੇ ਵਿੱਚ ਇੱਦਾਂ ਨਹੀਂ ਕਰਨੀ ਕੋਈ ਵਿਆਪਦੀ ਆ ਮੈਂ ਪਾ ਨਹੀਂ ਸਕਦਾ। ਕਈ ਸਾਡੇ ਜਥੇਬੰਦੀਆਂ ਨਹੀਂ ਪਾਉਣ ਦਿੰਦੀਆਂ, ਪਰ ਇਹਦੇ ਵਿੱਚ ਕੋਈ ਵਹਿਮ ਨਹੀਂ ਹੈਗਾ, ਕਕਾਰ ਪਾ ਸਕਦੇ ਹਾਂ। ਗੁਰੂ ਪਾਤਸ਼ਾਹ ਦੀ ਵਰਦੀ ਆ, ਪੁਲਿਸ ਦੀ ਜੋਬ ਦੇ ਵਿੱਚ ਜਾਂ ਆਰਮੀ ਦੇ ਵਿੱਚ ਜਿਹਨੇ ਐਡਮਿਸ਼ਨ ਲੈਣੀ ਹੋਵੇ ਤਾਂ ਉਹ ਵਰਦੀ ਪਹਿਲਾਂ ਪਾ ਕੇ ਦੇਖਦਾ ਨਾ, ਸਜਦਾ ਆ। ਜਿੱਦਾਂ ਵਿਆਹੁਣ ਵਾਲੀ ਦੁਲਹਨ ਜਿਹੜੀ ਆ ਆਪਣਾ ਉਹ ਕੱਪੜੇ ਹਾਰ ਸ਼ਿੰਗਾਰ ਵਿਆਹ ਤੋਂ ਪਹਿਲਾਂ ਹੀ ਪਾ ਕੇ ਤਿਆਰੀ ਕਰਦੀ ਨਾ, ਇਸੇ ਤਰ੍ਹਾਂ ਅਸੀਂ ਵੀ ਵਾਹਿਗੁਰੂ ਨਾਲ ਵਿਆਹ ਕਰਾਉਣਾ ਆ, ਅਸੀਂ ਵੀ ਆਪਣੀ ਵਰਦੀ ਪਾਉਣੀ ਆ। ਸੋ ਉਹਦੇ ਵਿੱਚ ਪਾਉਣ ਵਿੱਚ ਕੋਈ ਹਰਜ ਨਹੀਂ ਗਾ। ਸੋ ਗੁਰੂ ਪਾਤਸ਼ਾਹ ਸੱਚਖੰਡ ਉਹਦੀ ਹਾਜ਼ਰੀ ਲਾਉਂਦੇ ਆ, ਤੇ ਜੇ ਸਵਾਸਾਂ ਦੀ ਪੂੰਜੀ ਮੁੱਕ ਵੀ ਜਾਂਦੀ ਆ ਤਾਂ ਗੁਰੂ ਪਾਤਸ਼ਾਹ ਜ਼ਿੰਮੇਵਾਰ ਆ ਉਹਦੇ। ਸੋ ਇਸ ਕਰਕੇ ਕਕਾਰ ਪਾਉਣ, ਕਕਾਰ ਪਾ ਕੇ ਦੇਖੋ ਤੁਹਾਡਾ ਕਿੰਨਾ ਫਰਕ ਪੈਣਾ। ਜਿਹੜਾ ਵੀ ਮਨ ਬਣਿਆ ਨਾ, ਉਹ ਕਕਾਰ ਪਾ ਕੇ ਦੇਖੇ ਤੇ ਕਕਾਰ ਪਾਉਣ ਤੋਂ ਪਹਿਲਾਂ ਆਪਣੇ ਵਿੱਚ ਨੋਟਿਸ ਕਰੇ ਉਹਨੂੰ। ਜੇ ਉਹ ਛੇ ਮਹੀਨੇ ਜਾਂ ਸਾਲ ਲੈ ਕੇ ਤੁਰਿਆ ਨਾ, ਕੁਛ ਮਹੀਨਿਆਂ ਵਿੱਚ ਹੀ ਗੁਰੂ ਪਾਤਸ਼ਾਹ ਕੁਛ ਦਿਨਾਂ ਵਿੱਚ ਹੀ ਦਾਤ ਦੇ ਕੇ ਆਪਣੇ ਖਾਲਸਾ ਪੰਥ ਵਿੱਚ ਸ਼ਾਮਲ ਕਰ ਲੈਂਦੇ ਆ।
ਤੇ ਵਾਹਿਗੁਰੂ ਜੀ, ਆਪਣਾ ਸਵੇਰੇ ਉੱਠ ਕੇ ਜਦੋਂ ਸਿਮਰਨ ਕਰਨਾ ਹੈ, ਉਸ ਤੋਂ ਪਹਿਲਾਂ ਨਹਾਉਣਾ ਜ਼ਰੂਰੀ ਹੈ ਕਿ ਆਪਾਂ ਬਾਅਦ ਵਿੱਚ ਦੇ- ਨਹਾ ਸਕਦੇ ਹਾਂ, ਜਿਵੇਂ ਦਸ ਗਿਆਰਾਂ ਵਜੇ ਦੇ ਤਕਰੀਬਨ, ਕਿਉਂਕਿ ਕਈ ਵਾਰੀ ਠੰਡ ਹੁੰਦੀ ਆ ਤੇ ਸਵੇਰੇ ਨਹੀਂ ਨਹਾਤਾ ਜਾਂਦਾ।
ਹੂੰ ਹਾਂਜੀ ਵਾਹਿਗੁਰੂ, ਨਹੀਂ ਜ਼ਰੂਰੀ ਨਹੀਂ ਗਾ। ਤੁਸੀਂ ਪਹਿਲਾਂ ਮੇਨ ਕੰਮ ਹੈਗਾ ਆ ਗੁਰ ਸਤਿਗੁਰ ਕਾ ਜੋ ਸਿੱਖ ਅਖਾਵੈ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਫਿਰ ਉਹ 'ਚ ਅਗਲੀ ਤੁਕ ਆਉਂਦੀ ਆ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੇ। ਉਹਨੂੰ ਆਪਾਂ ਕਈ ਵਾਰ ਸਰੀਰ 'ਤੇ ਲਾ ਲੈਂਦੇ ਹਾਂ, ਪਰ ਉਹ ਹੈਗਾ ਆ ਆਤਮਾ ਦਾ ਇਸ਼ਨਾਨ ਕਰਾਉਣਾ ਅੰਮ੍ਰਿਤ ਦੇ ਸਰੋਵਰ ਦੇ ਵਿੱਚ।
ਸੋ ਸਰੀਰ ਦੀ ਸਫਾਈ ਲਈ ਗੁਰੂ ਸਾਹਿਬ ਕਹਿੰਦੇ ਆ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ। ਸਰੀਰ ਦੇ ਨਹਾਉਣ ਦੇ ਨਾਲ ਤਨ ਅਰੋਗ ਹੋਣਾ ਆ ਤੇ ਨਾਮ ਜਪਣ ਨਾਲ ਮਨ ਅਰੋਗ ਹੋਣਾ ਆ। ਪਰ ਜੇ ਤੁਸੀਂ ਨਹੀਂ ਸਵੇਰੇ ਉੱਠ ਕੇ ਇਸ਼ਨਾਨ ਕਰ ਸਕਦੇ ਤਾਂ ਕੋਈ ਵਹਿਮ ਨਹੀਂ ਕਰਨਾ, ਜਦੋਂ ਨਹਾ ਸਕਦੇ ਉਦੋਂ ਨਹਾ ਲਓ, ਪਰ ਨਾਮ ਜਪਣਾ ਜ਼ਰੂਰੀ ਆ। ਜੇ ਇਹੀ ਗੱਲ ਹੋਵੇ, ਗੁਰੂ ਸਾਹਿਬ ਇਹ ਵੀ ਕਹਿੰਦੇ ਨਾ, ਜਲ ਕੈ ਮੰਜਨ ਜੇ ਗਤ ਹੋਵੈ ਨਿਤ ਨਿਤ ਮੈਂਡਕ ਨਹਾਵੈ, ਜੈਸੇ ਮੈਂਡਕ ਤੈਸੇ ਉਹ ਨਰ ਫਿਰ ਫਿਰ ਜੂਨੀ ਆਵੇ। ਇਹਦਾ ਮਤਲਬ ਇਹ ਨਹੀਂ ਵੀ ਜੇ ਇਸ਼ਨਾਨ ਨਹੀਂ ਕੀਤਾ ਤਾਂ ਤੁਹਾਡਾ ਨਾਮ ਜਪਿਆ ਬੇਅਰਥ ਆ ਗਿਆ। ਨਹੀਂ, ਨਾਮ ਜਪਣ ਦੇ ਨਾਲ ਹੀ ਸਾਰੀ ਬਖਸ਼ਿਸ਼ ਹੋਣੀ ਆ। ਜਿਹੜਾ ਨਹਾਉਣਾ ਉਹ ਸਰੀਰ ਦੇ ਲਈ ਆ, ਰੱਬ ਦੇ ਮਿਲਾਪ ਲਈ ਜਾਂ ਵੀ ਰੱਬ ਛੇਤੀ ਮਿਲ ਜਾਂਦਾ ਆ, ਉਹਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਫਿਰ ਗੁਰੂ ਸਾਹਿਬ ਕਹਿੰਦੇ ਆ, ਅਨਕ ਸੋਚ ਕਰੇ ਦਿਨ ਰਾਤੀ ਬਿਨ ਸਤਿਗੁਰ ਅੰਧਿਆਰਾ। ਵੀ ਅਨੇਕਾਂ ਤਰੀਕੇ ਨਾਲ ਤਨ ਨੂੰ ਸੁੱਚਾ ਕਰਨ ਤੇ ਸਾਰੀ ਦੁਨੀਆ ਲੱਗੀ ਹੋਆ ਵੀ, ਪਰ ਸਤਿਗੁਰ ਤੋਂ ਬਿਨਾਂ ਅੰਧਿਆਰਾ ਆ, ਅੰਦਰ ਅੰਤਰ ਆਤਮੇ ਦਾ ਅੰਧਿਆਰਾ ਪਿਆ। ਸੁੱਚੇ ਇਹ ਨਾ ਆਖੀਏ ਬਹਿਣ ਜੇ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ੍ਹਾਂ ਮਨ ਵਸਿਆ ਸੋਏ। ਜਿਨ੍ਹਾਂ ਦੇ ਅੰਦਰ ਵਾਹਿਗੁਰੂ ਵਸ ਗਿਆ ਉਹ ਸੁੱਚੇ ਆ। ਇਕੱਲਾ ਸਰੀਰ ਧੋਣ ਨਾਲ ਮਨ ਸੁੱਚਾ ਨਹੀਂ ਹੋਣਾ ਆ। ਜਿਹੜਾ ਮਨ ਆ ਉਹ ਨਾਮ ਜਪਣ ਨਾਲ ਹੀ ਸੁੱਚਾ ਹੋਣਾ ਆ। ਸੋ ਕੋਈ ਗੱਲ ਨਹੀਂ, ਜੇ ਦਿਨ ਚੜ੍ਹੇ ਨਹਾ ਸਕਦੇ ਆ ਦਿਨ ਚੜ੍ਹੇ ਨਹਾ ਲਓ। ਹਾਂ, ਨਹਾਉਣ ਨਾਲ ਤੁਹਾਡਾ ਵਧੀਆ ਨੀਂਦ ਲਹਿ ਜਾਂਦੀ ਆ, ਉਹ ਵੱਖਰੀ ਗੱਲ ਹੈ, ਵਧੀਆ ਚੀਜ਼ ਆ, ਤੁਸੀਂ ਚੁਸਤ ਹੋ ਜਾਂਦੇ ਆ, ਮੁੜ ਕੇ ਨੀਂਦ ਤੰਗ ਨਹੀਂ ਕਰਦੀ। ਪਰ ਜੇ ਨਹੀਂ ਨਹਾ ਸਕਦੇ ਉਹਦੇ ਵਿੱਚ ਕੋਈ ਵਹਿਮ ਨਹੀਂ ਕਰਨਾ, ਨਾਮ ਜਪਣਾ ਜ਼ਰੂਰੀ ਆ।
ਤੇ ਵਾਹਿਗੁਰੂ ਜੀ, ਆਪਾਂ ਬੱਚਿਆਂ ਨੂੰ ਛੋਟੇ ਹੁੰਦੇ ਨੂੰ ਕਿਵੇਂ ਅੰਮ੍ਰਿਤ ਛਕਾ ਦੇਣਾ ਚਾਹੀਦਾ ਕਿ ਜਦੋਂ ਵੱਡੇ ਹੋਣ ਉਦੋਂ ਤੱਕ ਵੇਟ ਕਰਨੀ ਚਾਹੀਦੀ ਹੈ ਜੀ?
ਨਹੀਂ ਵਾਹਿਗੁਰੂ, ਬੱਚਿਆਂ ਨੂੰ ਅੰਮ੍ਰਿਤ ਜਿੰਨਾ ਛੇਤੀ ਹੋ ਸਕੇ ਛਕਾ ਦੇਣਾ ਚਾਹੀਦਾ ਆ, ਕਿਉਂਕਿ ਜਿੱਦਾਂ ਮਨ ਵੱਡਾ ਹੋ ਗਿਆ, ਮਾਇਆ ਦੇ ਵਿੱਚ ਜਿੰਨਾ ਗਾਂਹ ਚਲੇ ਗਿਆ, ਮਨ ਵਿਕਾਰੀ ਹੋਈ ਜਾਂਦਾ ਆ ਤੇ ਮੁੜ ਕੇ ਬਹੁਤ ਉਹਨੂੰ ਔਖਾ ਹੋ ਜਾਂਦਾ। ਆਪਾਂ ਜੇ ਹੁਣੇ ਦੇਖੀਏ ਵੱਡੇ ਬੱਚੇ ਨੂੰ ਕਿਤੇ ਪੁੱਛ ਕੇ ਦੇਖ ਲਓ, ਉਹ ਬੜਾ ਔਖਾ ਮੰਨੂਗਾ। ਤੇ ਜਿਹੜਾ ਛੋਟਾ ਬੱਚਾ ਆ ਉਹ ਚਾਅ ਨਾਲ ਹੀ ਲੱਗ ਜਾਂਦਾ ਆ, ਉਹਦੇ ਮਨ ਸਾਫ਼ ਹੁੰਦਾ ਆ, ਸੰਸਕਾਰ ਚੰਗੇ ਹੁੰਦੇ ਆ, ਕੁਰਹਿਤਾਂ ਨਹੀਂ ਕੀਤੀਆਂ ਹੁੰਦੀਆਂ, ਉਹਨੂੰ ਵਾਹਿਗੁਰੂ ਦਾ ਮਿਲਾਪ ਛੇਤੀ ਹੁੰਦਾ, ਜਿੰਨਾ ਛੇਤੀ ਅੰਮ੍ਰਿਤ ਛਕੂਗਾ ਸੁਰਤ ਉਹਨਾਂ ਦੀ ਛੇਤੀ ਲੱਗਦੀ ਆ, ਮਨ ਛੇਤੀ ਟਿਕਦਾ। ਜਿਹੜੇ ਆਪਾਂ ਪਿੱਛੇ ਕੁਐਸਚਨ ਕਰਕੇ ਆਏ ਆ, ਉਹਨਾਂ ਲਈ ਬਹੁਤ ਸੌਖਾ ਹੋ ਜਾਂਦਾ ਵਾਹਿਗੁਰੂ ਦਾ ਮਿਲਾਪ। ਬੱਚਿਆਂ ਨੂੰ ਤਾਂ ਜਦੋਂ ਵੀ ਬੱਚਾ ਸੁਰਤ ਸੰਭਾਲਦਾ ਉਹਨੂੰ ਪੂਰਾ ਅੰਮ੍ਰਿਤ ਛਕਾਉਣਾ ਚਾਹੀਦਾ। ਉਦੋਂ ਪਹਿਲਾਂ ਬਚਪਨ ਵਿੱਚ ਉਹਨੂੰ ਚੂਲਾ ਦਵਾਉਣਾ ਚਾਹੀਦਾ ਆ। ਉਦੋਂ ਵੀ ਪਿੱਛੇ ਸਾਨੂੰ ਬੱਚਾ ਹੋਣ ਤੋਂ ਪਹਿਲਾਂ ਗੁਰੂ ਪਾਤਸ਼ਾਹ ਨੂੰ ਅਰਦਾਸ ਕਰਨੀ ਚਾਹੀਦੀ ਹੈ, ਗੁਰੂ ਸਾਹਿਬ ਜੀ ਸਾਨੂੰ ਆਪ ਦਾ ਭਗਤ ਪਿਆਰਾ ਕੋਈ ਚੰਗੀ ਰੂਹ ਭੇਜ ਸੱਚਖੰਡ 'ਚੋਂ ਭਗਤੀ ਕਰਨ ਵਾਲਾ। ਸੋ ਬੱਚੇ ਦੇ ਸੰਸਕਾਰ ਉਸ ਤਰ੍ਹਾਂ ਦੇ ਹੋਣਗੇ। ਫਿਰ ਜਦੋਂ ਮਾਂ ਪ੍ਰੈਗਨੈਂਟ ਆ, ਪ੍ਰੈਗਨੈਂਸੀ ਦੇ ਵਿੱਚ ਮਾਂ ਨੂੰ ਬੱਚੇ ਦੇ ਪਰਥਾਏ ਅੰਮ੍ਰਿਤ ਛਕਣਾ ਚਾਹੀਦਾ, ਜਿਹੜਾ ਬੱਚੇ ਦਾ ਧਰਮ ਰਾਜ ਨਾਲ ਕਨੈਕਸ਼ਨ ਹੀ ਨਾ ਜੁੜੇ। ਸਾਡੇ ਘਰ ਭਗਤ ਪੈਦਾ ਹੋਵੇ ਔਰ ਬਹੁਤ ਉਹ ਵੱਖਰੀ ਇੱਕ ਵੱਖਰੀ ਆਤਮਾ, ਉਹ ਸਪੈਸ਼ਲ ਇੱਕ ਬੱਚਾ ਹੋਊਗਾ। ਵਿਆਹ ਤੋਂ ਪਹਿਲਾਂ ਅਰਦਾਸ ਕਰੇ ਬੀਬੀ ਜਾਂ ਭਾਈ ਵੀ ਮੈਨੂੰ ਇੱਦਾਂ ਦਾ ਸਿੰਘ ਸਿੰਘਣੀ ਚਾਹੀਦੀ ਆ। ਬੱਚਾ ਲੈਣ ਤੋਂ ਪਹਿਲਾਂ ਅਰਦਾਸ ਕਰਨ, ਸਾਨੂੰ ਬੱਚਾ ਗੁਰੂ ਪਾਤਸ਼ਾਹ ਇੱਦਾਂ ਦਾ ਚਾਹੀਦਾ, ਆਪ ਦੇ ਵਰਗਾ ਹੀ ਹੋਵੇ ਗੁਰੂ ਪਾਤਸ਼ਾਹ। ਸੋ ਉੱਦਾਂ ਦੇ ਉਹਦੇ ਸੰਸਕਾਰ ਹੋਣਗੇ, ਭਗਤੀ ਵਾਲਾ ਹੋਊਗਾ। ਤੋ ਫਿਰ ਮਾਂ ਦੇ ਪੇਟ ਵਿੱਚ ਹੀ ਮਾਂ ਬੱਚੇ ਦੇ ਪਰਥਾਏ ਅੰਮ੍ਰਿਤ ਛਕੇ, ਤੇ ਉਹ ਬੱਚੇ ਦਾ ਤੇ ਆਮ ਬੱਚਿਆਂ ਨਾਲੋਂ ਫਰਕ ਦੇਖਿਓ ਕਿੰਨਾ ਹੋਊਗਾ। ਤੇ ਜਿਹੜਾ ਵਾਹਿਗੁਰੂ ਬੱਚੇ ਨੂੰ ਚੂਲਾ ਵੀ ਦਵਾਉਂਦੇ ਨਾ, ਬਹੁਤ ਸਾਰੇ ਦੇਖੇ ਆ, ਉਹ ਇੱਕ ਇਕੱਲਾ ਹੀ ਸਿੰਘ ਛੋਟੀ ਕਿਰਪਾਨ ਫੇਰ ਕੇ ਵਿੱਚ ਤਾਂ ਪਤਾਸੇ ਘੋਲ ਕੇ ਪਲਾਉਂਦਾ, ਉਹ ਨਹੀਂ ਪ੍ਰਵਾਨ ਵਾਹਿਗੁਰੂ। ਬੱਚੇ ਨੂੰ ਪੰਜਾਂ ਸਿੰਘਾਂ ਦੇ ਕੋਲ ਜਿੱਥੇ ਅੰਮ੍ਰਿਤ ਸੰਚਾਰ ਹੋ ਰਿਹਾ ਉੱਥੇ ਲੈ ਕੇ ਜਾਣਾ, ਮਾਂ ਨਾਲ ਲੈ ਕੇ ਜਾਵੇ ਜਾਂ ਪਿਤਾ ਨਾਲ ਲੈ ਕੇ ਜਾਵੇ। ਪੰਜਾਂ ਪਿਆਰਿਆਂ ਤੋਂ ਜਿਹੜਾ ਚੂਲਾ ਦਵਾਇਆ ਉਹੀ ਪ੍ਰਵਾਨ ਆ, ਨਾ ਕਿ ਇਕੱਲਾ ਸਿੰਘ ਜਿਹੜਾ ਕਰ ਦਿੰਦੇ ਉਹ ਨਹੀਂ, ਉਹ ਨਹੀਂ ਠੀਕ ਹੈਗਾ।